ਇੱਕ ਪਾਸੇ ਤੁਹਾਡੇ ਪਰਿਵਾਰ ਦਾ ਇੰਦਰਾ ਗਾਂਧੀ ਨਾਲ ਪਿਆਰ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਸੰਤਾਂ ਨਾਲ ਵੀ ਪਿਆਰ, ਇਹ ਦੋਵੇਂ ਗੱਲਾਂ ਪੈਰਲਲ ਕਿਵੇਂ ਚੱਲੀਆਂ ਜੀ?
ਉਹ ਇਸ ਕਰਕੇ ਚੱਲੀਆਂ ਕਿ ਜਥੇਦਾਰ ਸੰਤੋਖ ਸਿੰਘ ਦਾ ਪੰਡਤ ਨਹਿਰੂ ਨਾਲ, ਲਾਲ ਬਹਾਦਰ ਸ਼ਾਸਤਰੀ ਨਾਲ, ਇੰਦਰਾ ਗਾਂਧੀ ਨਾਲ ਬਹੁਤ ਨਜ਼ਦੀਕੀ ਤਾਲੁਕ ਰਿਹਾ, ਲੇਕਿਨ ਕੌਮ ਲਈ ਕੰਪਰੋਮਾਈਜ਼ ਨਹੀਂ ਕੀਤਾ।
ਕੀ ਜਥੇਦਾਰ ਸੰਤੋਖ ਸਿੰਘ ਨੂੰ ਸੰਤ ਭਿੰਡਰਾਂ ਵਾਲਿਆਂ ਦਾ ਕੌਮੀ ਲੀਡਰ ਦੇ ਤੌਰ ਤੇ ਉੱਭਰਨਾ ਬਰਦਾਸ਼ਤ ਹੋ ਰਿਹਾ ਸੀ, ਕਿਉਂਕਿ ਉਹ ਆਪ ਏਡੇ ਵੱਡੇ ਲੀਡਰ ਸੀਗੇ ਕੌਮ ਦੇ?
ਮੈਂ ਸਮਝਦਾ ਵਾਂ ਕਿ ਜਥੇਦਾਰ ਜੀ ਦਾ ਸੰਤਾਂ ਨਾਲ ਐਡਾ ਪਿਆਰ ਸੀਗਾ, ਤੁਸੀਂ ਸੋਚ ਹੀ ਨਹੀਂ ਸਕਦੇ।
ਇਨਸਿਕਿਉਰਿਟੀ ਨਹੀਂ ਸੀ?
ਕੋਈ ਇਨਸਿਕਿਉਰਿਟੀ ਨਹੀਂ ਸੀ, ਔਰ ਉਹਨਾਂ ਕਰਕੇ ਇੰਦਰਾ ਗਾਂਧੀ ਨਾਲ ਉਹਨਾਂ ਝਗੜਾ ਲੈ ਲਿਆ।
ਜੀਕੇ ਸਾਹਿਬ, ਇਹ ਸੱਚ ਹੈ ਕਿ ਕਿਰਨ ਬੇਦੀ ਦੇ ਥੱਪੜ ਮਾਰਤਾ ਸੀ ਤੁਸੀਂ?
ਜੀ ਬਿਲਕੁਲ ਸੱਚ ਹੈ। ਮੈਂ ਇਦਾਂ ਹੱਥ ਖੜੇ ਕੀਤੇ ਤੇ ਮੇਰੇ ਕੋਲ ਪੁਲਿਸ ਲਿਆਏ, ਉਹਨਾਂ ਨੇ ਮੈਨੂੰ ਬਾਹਾਂ ਤੋਂ ਫੜਿਆ ਤੇ ਮੈਨੂੰ ਲਿਜਾਣ ਲੱਗ ਪਏ। ਜਦੋਂ ਇਹਦੇ ਨੇੜੇ ਪਹੁੰਚਿਆ ਨਾ, ਮੈਨੂੰ ਮਾਂ ਭੈਣ ਦੀਆਂ ਗਾਲਾਂ ਸੁਣੀਆਂ।
ਕਿਹਨੇ ਕੱਢੀਆਂ?
ਕਿਰਨ ਬੇਦੀ ਨੇ। ਮੈਨੂੰ ਨਹੀਂ ਪਤਾ ਸੀ ਕਿਰਨ ਬੇਦੀ ਹੈ। ਮੈਂ ਨੇੜੇ ਆਇਆ ਨਾ, ਉਹਨੇ ਮਾਂ ਭੈਣ ਦੀਆਂ ਗਾਲਾਂ ਕੱਢ ਕੇ ਕਿਹਾ ਕਿ ਮਾਰੋ ਸਰਦਾਰ ਕੋ।
ਅੱਛਾ।
ਮੈਨੂੰ ਤਕਰੀਬਨ 10 ਪੁਲਿਸ ਵਾਲਿਆਂ ਨੇ ਜੋ ਡਾਂਗਾ ਨਾਲ ਕੁੱਟਣਾ ਸ਼ੁਰੂ ਕੀਤਾ, ਮੈਂ ਆਪਣਾ ਸਿਰ ਆਪਣੇ ਹੱਥਾਂ 'ਚ ਲੈ ਲਿਆ, ਆ ਮੇਰੀ ਬਾਂਹ ਟੁੱਟੀ, ਔਰ ਜਿਵੇਂ ਮੇਰੇ ਤੋਂ ਛੱਡਿਆ ਉਹਨਾਂ ਨੇ ਤੇ ਮੈਂ ਉੱਠਦੇ ਉੱਠਦੇ ਪੁੱਠੇ ਹੱਥ ਦਾ ਚਪੇੜ ਮਾਰੀ ਇਹਦੇ ਕਿਰਨ ਬੇਦੀ ਦੇ, ਕਿਉਂਕਿ ਗਾਲ ਇਹਨੇ ਕੱਢੀ ਸੀ, ਮੈਨੂੰ ਤਾਂ ਪਤਾ ਨਹੀਂ ਕੌਣ ਹੈ ਕੌਣ ਨਹੀਂ ਹੈ। ਔਰ ਮੈਂ ਜਿਹੜੀ ਗਾਲ ਕੱਢ ਸਕਦਾ ਸੀ ਉਹ ਵੀ ਕੱਢੀ ਇਹਨੂੰ ਕਿ ਤੂੰ ਮੇਰੀ ਸ਼ਕਲ ਯਾਦ ਰੱਖੀ, ਮੈਂ ਤੈਨੂੰ ਦੱਸੂਗਾ ਤੂੰ ਜੋ ਅੱਜ ਕਰਦੀ ਪਈ ਹੈ।
ਇੱਕ ਪਾਸੇ ਤੁਹਾਡੇ ਪਰਿਵਾਰ ਦਾ ਇੰਦਰਾ ਗਾਂਧੀ ਨਾਲ ਪਿਆਰ ਲੁਕਿਆ ਨਹੀਂ ਹੈ, ਤੁਸੀਂ ਪਹਿਲਾਂ ਵੀ ਮੇਰੀਆਂ ਇੰਟਰਵਿਊਆਂ 'ਚ ਦੱਸ ਚੁੱਕੇ ਹੋ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਸੰਤਾਂ ਨਾਲ ਵੀ ਪਿਆਰ, ਇਹ ਦੋਵੇਂ ਗੱਲਾਂ ਪੈਰਲਲ ਕਿਵੇਂ ਚੱਲੀਆਂ ਜੀ?
ਉਹ ਇਸ ਕਰਕੇ ਚੱਲੀਆਂ ਕਿ ਜਥੇਦਾਰ ਸੰਤੋਖ ਸਿੰਘ ਦਾ ਪੰਡਤ ਨਹਿਰੂ ਨਾਲ, ਲਾਲ ਬਹਾਦਰ ਸ਼ਾਸਤਰੀ ਨਾਲ, ਇੰਦਰਾ ਗਾਂਧੀ ਨਾਲ ਬਹੁਤ ਨਜ਼ਦੀਕੀ ਤਾਲੁਕ ਰਿਹਾ, ਲੇਕਿਨ ਕੌਮ ਲਈ ਕੰਪਰੋਮਾਈਜ਼ ਨਹੀਂ ਕੀਤਾ, ਕੌਮ ਦੇ ਮੁੱਦਿਆਂ ਤੇ ਕੰਪਰੋਮਾਈਜ਼ ਨਹੀਂ ਕੀਤਾ। ਤੁਸੀਂ ਇਹ ਦੇਖੋ ਕਿ ਇੰਦਰਾ ਗਾਂਧੀ ਦੇ ਰਾਜ ਦੇ ਵਿੱਚ ਜਥੇਦਾਰ ਜੀ ਨੇ ਮੈਕਸਿਮਮ ਜੇਲ੍ਹ ਕੱਟੀ ਹੈ, ਕਿੰਨੇ ਮੋਰਚੇ ਲਾਏ, ਕਿੰਨੇ।
ਕੀ ਜਥੇਦਾਰ ਸੰਤੋਖ ਸਿੰਘ ਨੂੰ ਸੰਤ ਭਿੰਡਰਾਂ ਵਾਲਿਆਂ ਦਾ ਕੌਮੀ ਲੀਡਰ ਦੇ ਤੌਰ ਤੇ ਉੱਭਰਨਾ ਬਰਦਾਸ਼ਤ ਹੋ ਰਿਹਾ ਸੀ, ਕਿਉਂਕਿ ਉਹ ਆਪ ਏਡੇ ਵੱਡੇ ਲੀਡਰ ਸੀਗੇ ਕੌਮ ਦੇ?
ਮੈਂ ਸਮਝਦਾ ਵਾਂ ਕਿ ਜਥੇਦਾਰ ਜੀ ਦਾ ਸੰਤਾਂ ਨਾਲ ਐਡਾ ਪਿਆਰ ਸੀਗਾ, ਤੁਸੀਂ ਸੋਚ ਹੀ ਨਹੀਂ ਸਕਦੇ।
ਇਨਸਿਕਿਉਰਿਟੀ ਨਹੀਂ ਸੀ?
ਕੋਈ ਇਨਸਿਕਿਉਰਿਟੀ ਨਹੀਂ ਸੀਗੀ, ਔਰ ਉਹਨਾਂ ਕਰਕੇ ਇੰਦਰਾ ਗਾਂਧੀ ਨਾਲ ਉਹਨਾਂ ਝਗੜਾ ਲੈ ਲਿਆ। ਆਖਰ ਜਥੇਦਾਰ ਜੀ ਦੀ ਕਤਲ ਦੀ ਜਿਹੜੀ ਕਾਰਨ ਆ, ਉਹ ਵੀ ਇਹ ਬਣਿਆ ਕਿ ਸੰਤ ਭਿੰਡਰਾਂਵਾਲੇ ਦੋਸਤ।
ਉਹ ਤਾਂ ਤੁਸੀਂ ਕਹਿੰਦੇ ਹੋ ਕਿ ਗਿਆਨੀ ਜੈਲ ਸਿੰਘ ਕਰਕੇ ਹੋਇਆ ਸਭ।
100% ਗਿਆਨੀ ਜ਼ੈਲ ਸਿੰਘ ਨੇ ਪਲੇ ਕੀਤਾ ਨਾ ਕਿ ਜਦੋਂ ਇੰਦਰਾ ਗਾਂਧੀ ਨਾਲ ਰਿਫਟ ਹੋ ਗਈ ਤੇ ਗਿਆਨੀ ਜ਼ੈਲ ਸਿੰਘ ਉਹਦੇ 'ਚ ਪਲੇ ਕਰਦਾ ਕਿ ਵੀ ਇਸ ਵੇਲੇ ਇੰਦਰਾ ਨਾਲ ਇਹਦੇ ਚੰਗੇ ਸੰਬੰਧ ਨਹੀਂ ਹੈ ਜਥੇਦਾਰ ਸੰਤੋਖ ਸਿੰਘ ਦੇ, ਉਹ ਆਪਣਾ ਕੰਮ ਕਰ ਗਏ।
ਪਰ ਇਹ ਤੁਹਾਡੀ ਸਟੇਟਮੈਂਟ ਵੱਡੀ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਸੰਤਾਂ ਦੇ ਨਾਲ ਨੇੜਤਾ ਕਰਕੇ ਹੀ ਜਥੇਦਾਰ ਸੰਤੋਖ ਸਿੰਘ ਦੀ ਅਸੈਸੀਨੇਸ਼ਨ ਹੁੰਦੀ?
100%, 100%, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਸੀ ਸੈਂਟਰ ਨੂੰ ਕਿ ਕਿਤੇ ਨਾ ਕਿਤੇ ਜੇ ਇਹ ਸਾਰੇ ਇਕੱਠੇ ਹੁੰਦੇ ਪਏ ਆ ਤੇ ਇਹ ਏਡੀ ਵੱਡੀ ਲੀਡਰਸ਼ਿਪ ਜਾਂ ਕ੍ਰੀਏਟ ਨਾ ਹੋ ਜਾਵੇ ਕਿ ਜਿਹੜੀ ਸਾਨੂੰ ਸਾਂਭਣੀ ਔਖੀ ਹੋ ਜਾਵੇ। ਉਹਦੇ 'ਚ ਜਥੇਦਾਰ ਸੰਤੋਖ ਸਿੰਘ ਦਾ ਕਤਲ ਦਾ ਵੀ ਕਾਰਨ ਬਣੀ।
ਗਿਆਨੀ ਜੈਲ ਸਿੰਘ ਨੂੰ ਕੀ ਇਨਸਿਕਿਉਰਿਟੀ ਸੀ ਇਸ ਗੱਲ ਦੀ?
ਗਿਆਨੀ ਜ਼ੈਲ ਸਿੰਘ ਨੂੰ ਇਹ ਇਨਸਿਕਿਉਰਿਟੀ ਸੀਗੀ ਕਿ ਮੈਂ ਹੋਵਾਂ ਹੋਮ ਮਿਨਿਸਟਰ ਤੇ ਪੰਜਾਬ ਦਾ ਕੋਈ ਮਸਲਾ ਹੋਵੇ, ਇੰਦਰਾ ਗਾਂਧੀ ਜਥੇਦਾਰ ਸੰਤੋਖ ਸਿੰਘ ਨੂੰ ਪੁੱਛੇ। ਜੇ ਸਰ ਦਰਬਾਰਾ ਸਿੰਘ ਨੂੰ ਨਹੀਂ ਬਣਾਉਣ ਦੇਣਾ ਚਾਹੁੰਦੇ ਸੀਗੇ ਚੀਫ ਮਿਨਿਸਟਰ ਗਿਆਨੀ ਜ਼ੈਲ ਸਿੰਘ, ਇੰਦਰਾ ਗਾਂਧੀ ਸਰਦਾਰ ਦਰਬਾਰਾ ਸਿੰਘ ਰੋਜ਼ ਜਥੇਦਾਰ ਜੀ ਕੋਲ ਆਉਂਦੇ ਸੀਗੇ। ਜਥੇਦਾਰ ਜੀ ਨੇ ਸਿਫਾਰਿਸ਼ ਕੀਤੀ ਕਿ ਬੀਬੀ, ਜੇ ਤੂੰ ਲਾਣਾ ਹੈ ਪੰਜਾਬ 'ਚ ਕੋਈ ਸਿੱਖ ਲਾਈਂ, ਹਮਾਰੇ ਪਾਸ ਸਿੱਖ ਕੌਣ ਸਾ ਹੈ? ਉਹਨਾਂ ਨੇ ਕਿਹਾ ਜੀ ਦਰਬਾਰਾ ਸਿੰਘ ਹੈਗਾ ਤੇਰੇ ਕੋਲ, ਉਹਦੇ ਵੇਲੇ ਦਾ ਕਾਂਗਰਸੀ ਹੈ। ਉਹ ਚੀਜ਼ ਤੋਂ ਗਿਆਨੀ ਜ਼ਿਆਦਾ ਚਿੜ ਗਏ ਕਿ ਬਈ ਇਹ ਦਰਬਾਰਾ ਸਿੰਘ ਨੂੰ ਕਿੱਦਾਂ ਇਹਨਾਂ ਨੇ ਸਿਫਾਰਿਸ਼ ਕਰਤੀ। ਉਹ ਕਿਸੇ ਹੋਰ ਨਾਨ ਸਿੱਖ ਨੂੰ ਉੱਥੇ ਮੁੱਖ ਮੰਤਰੀ ਲਾਣਾ ਚਾਹੁੰਦੇ ਸੀ। ਉਹ ਇੱਕ ਕਾਰਨ ਬਣਿਆ ਰੰਜਿਸ਼ ਦਾ ਬਹੁਤ ਵੱਡਾ।
ਜੇ ਇੰਦਰਾ ਗਾਂਧੀ ਨਾਲ ਇੰਨੀ ਨੇੜਤਾ ਸੀ ਤਾਂ ਸੰਤਾਂ ਨੂੰ ਦਿੱਲੀ ਕਿਉਂ ਬੁਲਾਇਆ ਤੁਸੀਂ? ਇੰਦਰਾ ਗਾਂਧੀ ਨੇ ਰੋਕਿਆ ਨਹੀਂ ਉਸ ਵੇਲੇ?
ਹੁਣ ਇੱਥੇ ਤੁਸੀਂ ਡੇਟਾਂ 'ਚ ਗਲਤੀ ਕਰ ਰਹੇ ਹੋ। ਮੈਂ 1982 'ਚ ਬੁਲਾਇਆ ਸੰਤਾਂ ਨੂੰ ਦਿੱਲੀ। ਮੈਂ 15 ਦਿਨ ਰੱਖਿਆ, ਜਦੋਂ ਇੰਦਰਾ ਗਾਂਧੀ ਨੇ ਮੈਨੂੰ ਕਿਹਾ ਕਿ ਬੰਦੂਕਾਂ ਲੈ ਕੇ ਉੱਪਰ ਘੁੰਮਦੇ। ਜਥੇਦਾਰ ਜੀ ਦੀ ਡੈਥ ਤਾਂ 81 ਦਸੰਬਰ 'ਚ ਹੋ ਚੁੱਕੀ ਹੈ। ਜਥੇਦਾਰ ਜੀ ਉਸ ਵੇਲੇ ਇਸ ਦੁਨੀਆ 'ਚ ਨਹੀਂ ਸੀਗੇ।
ਤੁਸੀਂ ਉਸ ਤੋਂ ਬਾਅਦ ਬੁਲਾਇਆ?
ਮੈਂ ਉਸ ਤੋਂ ਬਾਅਦ ਬੁਲਾਇਆ ਕਿਉਂਕਿ ਮੇਰੇ ਨਾਲ ਸੰਤਾਂ ਦਾ ਪਿਆਰ ਪੈ ਗਿਆ ਸੀਗਾ। ਤੇ ਜਦੋਂ
ਪਰ ਕੀ ਤੁਸੀਂ ਉਸ ਵੇਲੇ ਫਿਰ ਉਦੋਂ ਇੰਦਰਾ ਗਾਂਧੀ ਨੂੰ ਇਹ ਦਿਖਾਉਣਾ ਚਾਹ ਰਹੇ ਸੀਗੇ, ਤੁਹਾਡੇ ਪਿਤਾ ਦੀ ਅਸੈਸੀਨੇਸ਼ਨ ਤੋਂ ਬਾਅਦ ਤੁਸੀਂ ਵੀ ਆਪ ਦਾ ਇੱਕ ਸ਼ਕਤੀ ਪ੍ਰਦਰਸ਼ਨ, ਪਾਵਰ ਦਿਖਾਣੀ ਚਾਹ ਰਹੇ ਸੀ?
ਨਾ, ਮੈਂ, ਡਾਕਟਰ ਜਸਪਾਲ ਸਿੰਘ, ਪ੍ਰਿੰਸੀਪਲ ਹਰਮੀਤ ਸਿੰਘ, ਗਿਆਨੀ ਭਜਨ ਸਿੰਘ, ਚਾਰ ਬੰਦੇ ਅਸੀਂ ਚੌਂਕ ਮਹਿਤੇ ਗਏ। ਅਸੀਂ ਜੋ ਚੌਂਕ ਮਹਿਤੇ ਜਾਂਦੇ ਹਾਂ ਤੇ ਸੰਤਾਂ ਨੇ ਆਖਿਆ ਕਿ ਮੈਂ ਇਸ ਮਹੀਨੇ 26,000 ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ। ਤੇ ਅਸੀਂ ਕਿਹਾ, ਸੰਤ ਜੀ, ਅਸੀਂ ਦਿੱਲੀ ਵਾਲਿਆਂ ਨੇ ਤੁਹਾਡਾ ਕੀ ਨੁਕਸਾਨ ਕੀਤਾ, ਦਿੱਲੀ ਕਿਉਂ ਨਹੀਂ ਆਉਂਦੇ? ਕਹਿੰਦੇ, ਤੁਸੀਂ ਬੁਲਾਉਂਦੇ ਨਹੀਂ। ਮੈਂ ਕਿਹਾ, ਤੁਸੀਂ ਡੇਟ ਦਿਓ। ਅਸੀਂ ਸਾਰਿਆਂ ਨੇ ਆਖਿਆ, ਡੇਟ ਦਿਓ, ਅਸੀਂ ਬੁਲਾਉਂਦੇ ਹਾਂ। ਉਹਨਾਂ ਨੇ 15 ਦਿਨ ਬਾਅਦ ਦੀ ਡੇਟ ਦੇ ਦਿੱਤੀ। ਅੱਛਾ, ਸਾਨੂੰ ਉਹਦਾ ਪੋਲੀਟੀਕਲ ਇੰਪੈਕਟ ਨਹੀਂ ਪਤਾ ਸੀਗਾ। ਉਹਨਾਂ ਡੇਟ ਦੇ ਦਿੱਤੀ, ਅਸੀਂ ਬੜੇ ਖੁਸ਼। ਅਸੀਂ ਉੱਥੋਂ ਨਿਕਲੇ ਹਾਂ ਚੌਂਕ ਮਹਿਤੇ ਤੋਂ, ਹਲੇ ਦਿੱਲੀ ਨਹੀਂ ਪਹੁੰਚੇ, ਗਿਆਨੀ ਜ਼ੈਲ ਸਿੰਘ ਨੇ ਹੁਕਮ ਕਰਤਾ। ਉਸ ਵੇਲੇ ਜਥੇਦਾਰ ਰਛਪਾਲ ਸਿੰਘ ਹੋਰਾਂ ਦਾ ਉਹ ਸੀਗਾ ਮਨਚੰਦਾ, ਹਰਬੰਸ ਸਿੰਘ ਮਨਚੰਦਾ ਪ੍ਰਧਾਨ ਸੀਗਾ ਦਿੱਲੀ ਕਮੇਟੀ ਦਾ, ਜਿਹਦੀ ਅਸੈਸੀਨੇਸ਼ਨ ਵੀ ਹੋਈ, ਜਿਹਦੀ ਜਥੇਦਾਰ ਜੀ ਤੋਂ ਬਾਅਦ ਉਸ ਨੂੰ ਇੰਸਟਰਕਸ਼ਨ
ਜਿਹਦੀ ਅਸੈਸੀਨੇਸ਼ਨ ਇੰਦਰਾ ਗਾਂਧੀ ਉਹ ਉਹਨਾਂ ਦੇ ਭੋਗ ਤੇ ਵੀ ਸ਼ਾਇਦ ਬੈਠੀ, ਇੱਕ ਤਸਵੀਰ ਮੈਂ ਦੇਖੀ ਹੈ।
ਭੋਗ ਤੇ ਵੀ ਗਈ ਸੀ। ਹਾਂ, ਗਈ ਸੀ। ਉਹ ਇੰਦਰਾ, ਉਹਨੂੰ ਗਿਆਨੀ ਨੇ ਇੰਸਟਰਕਸ਼ਨ ਦੇ ਦਿੱਤੀ ਕਿ ਬਈ ਜੇ ਇੱਕ ਝੰਡੀ ਵੀ ਤੁਸੀਂ ਦਿੱਤੀ ਨਾ ਦਿੱਲੀ ਕਮੇਟੀ ਵੱਲੋਂ, ਜੇ ਦਿੱਲੀ ਕਮੇਟੀ ਨੇ ਪਾਰਟਿਸਪੇਟ ਵੀ ਕੀਤਾ ਭਿੰਡਰਾਂਵਾਲੇ ਦੀ ਇਸ ਟੂਰ ਦੇ ਵਿੱਚ, ਤੇ ਫਿਰ ਦੇਖ ਲਿਓ।
ਪ੍ਰਧਾਨ ਕੌਣ ਸੀ ਉਦੋਂ?
ਹਰਬੰਸ ਸਿੰਘ ਮਨਚੰਦਾ ਪ੍ਰਧਾਨ ਸੀਗੇ।
ਹਰਬੰਸ ਸਿੰਘ ਮਨਚੰਦਾ ਦਿੱਲੀ ਕਮੇਟੀ ਦੇ ਪ੍ਰਧਾਨ ਸੀਗੇ ਉਦੋਂ।
ਤੇ ਜਦੋਂ ਅਸੀਂ ਸੰਤਾਂ ਨੂੰ ਲੈ ਕੇ ਆਏ, ਉਸ ਤੋਂ ਪਹਿਲੇ ਤਾਂ ਹਲਚਲ ਹੋ ਗਈ, ਸਾਨੂੰ ਦਿੱਲੀ ਕਮੇਟੀ ਵੱਲੋਂ ਕੋਈ ਸਹਿਯੋਗ ਹੀ ਨਾ ਮਿਲੇ। ਲੇਕਿਨ ਸੰਤ ਆਏ ਸੀਗੇ ਉਸ ਪਾਸਿਓਂ, ਹਿਸਾਰ ਵੱਲੋਂ, ਰੋਹਤਕ ਵੱਲੋਂ, ਉਸ ਬਾਰਡਰ ਤੋਂ ਆਏ ਸੀਗੇ, ਬਹਾਦਰਗੜ੍ਹ ਵੱਲੋਂ। ਜੋ ਉਹਨਾਂ ਦੇ ਸਵਾਗਤ ਹੋਏ ਰਸਤੇ 'ਚ ਹੀ, 16 ਮੀਲ ਲੰਬਾ ਮੈਂ ਸਮਝਦਾ ਉਹ ਕਾਫਲਾ, ਜਿਸ ਤਰੀਕੇ ਨਾਲ ਲੋਕੀ ਸੜਕਾਂ ਤੇ ਨਿਕਲੇ ਸਵਾਗਤ ਕਰਨ ਵਾਸਤੇ, ਅਸੀਂ ਆਪ ਹੈਰਾਨ ਰਹਿ ਗਏ ਕਿ ਲੋਕਾਂ ਨੇ ਆਪ ਹੀ ਲੰਗਰ ਲਾਏ ਹੋਏ, ਆਪ ਹੀ ਸਾਰਾ। ਉੱਥੋਂ ਦੀ ਪਹਿਲੇ ਨਾਨਕ ਪਿਓ ਗੁਰਦੁਆਰੇ ਆਉਂਦੇ ਨੇ, ਨਾਨਕ ਪਿਓ ਸਾਹਿਬ ਤੋਂ ਫਿਰ ਅਸੀਂ ਬੰਗਲਾ ਸਾਹਿਬ ਲਿਆਉਂਦੇ ਹਾਂ। ਬੰਗਲਾ ਸਾਹਿਬ ਬਾਬਾ ਹਰਬੰਸ ਸਿੰਘ ਦੇ ਡੇਰੇ ਤੇ ਉਹਨਾਂ ਦਾ।
ਤੁਹਾਨੂੰ ਘੂਰਿਆ ਨਹੀਂ ਇੰਦਰਾ ਗਾਂਧੀ ਨੇ ਫਿਰ?
ਮੈਨੂੰ ਉਸ ਵੇਲੇ ਤਾਂ ਨਹੀਂ ਕੋਈ ਗੱਲ ਹੋਈ, ਲੇਕਿਨ ਗਿਆਨੀ ਜ਼ੈਲ ਸਿੰਘ ਨੇ ਇਹ ਸ਼ਿਕਾਇਤ ਕੀਤੀ ਕਿ ਇਹ ਸਾਰਾ ਕੁਝ ਮਨਜੀਤ ਸਿੰਘ ਨੇ ਕੀਤਾ, ਸੰਤਾਂ ਨੇ ਦਿੱਲੀ ਨਹੀਂ ਆਣਾ ਸੀਗਾ। ਅੱਛਾ, ਮੈਨੂੰ ਇਹ, ਅਸੀਂ ਵੀ ਉਸ ਵੇਲੇ ਏਡੇ ਸਿਆਣੇ ਤਾਂ ਨਹੀਂ ਸੀਗੇ, ਪੋਲੀਟੀਕਲ ਇੰਪਲੀਕੇਸ਼ਨ ਨਹੀਂ ਸੀ, 24 ਸਾਲ ਦੀ ਮੇਰੀ ਉਮਰ ਸੀਗੀ। ਮੈਨੂੰ ਇੰਦਰਾ ਨੇ ਬੁਲਾ ਲਿਆ। ਫਿਰ ਇੱਕ ਦਿਨ ਮੈਸੇਜ ਆਇਆ ਕਿ ਧਵਨ ਦਾ ਕਿ ਮੈਡਮ ਯਾਦ ਕਰ ਰਹੀ ਹੈ। ਮੈਂ ਚਲੇ ਗਿਆ ਇੰਦਰਾ ਗਾਂਧੀ ਕੋਲ। ਮੈਂ ਜਦੋਂ ਇੰਦਰਾ ਗਾਂਧੀ ਕੋਲ ਗਿਆ ਤੇ ਮੈਨੂੰ ਉਹਨੇ ਆਖਿਆ ਕਿ संत जी को आप लेके आए हैं दिल्ली? ਮੈਂ ਵੀ ਇਦਾਂ ਹੀ ਕਿਹਾ। ਮੈਂ ਕਿਹਾ, ਹੁਣ ਮੈਂ ਅੱਜ ਦਾ ਮਨਜੀਤ ਸਿੰਘ ਨਹੀਂ ਸੀ। ਮੈਂ ਕਿਹਾ, "मैडम, आपके होम मिनिस्टर बोल रहे होंगे।" ਮੇਰੀ ਸ਼ਕਲ ਦੇਖਣ ਲੱਗ ਪਈ। ਮੈਂ ਕਿਹਾ, "मैडम, मेरे खिलाफ इतना मामला इकट्ठा किया हुआ है, मेरे पे कई केसेस डाले जा रहे हैं।" और मैं ਕਿਹਾ, "मैडम, मैं आपसे पूछता हूँ कि मेरे पिता को गोली लगी, आप मेरे घर आए थे, आप अस्पताल भी मेरे से पहले पहुंचे थे, मेरी माँ को आप वादा करके गए थे कि हम कातलों को ज़रूर ढूंढेंगे। मैं कहा, आप मेरे कहने से सीबीआई इंक्वायरी नहीं दे सके मेरे को, मेरे पिता के कातिल कहाँ से मिलने हैं? ਚੁੱਪ ਹੋ ਗਈ। ਉਹਦੇ ਕੋਲ ਕੋਈ ਜਵਾਬ ਨਹੀਂ ਸੀ, ਉਹਨੂੰ ਉਮੀਦ ਵੀ ਨਹੀਂ ਸੀ ਕਿ ਮੈਂ ਇਹ ਗੱਲ ਕਰ ਦਿਆਂਗਾ ਉਹਦੇ ਅੱਗੇ। ਮੈਂ ਕਿਹਾ, "ਮੈਡਮ, ਤੂੰ ਸੀਬੀਆਈ ਇਨਕੁਆਇਰੀ ਨਹੀਂ ਦੇ ਸਕੀ ਸਾਨੂੰ?" ਕਹਿੰਦੀ, "नहीं, हम आपके कातिल ज़रूर ढूंढेंगे।" ਮੈਂ ਅੱਛਾ, ਹੁਣ ਜਿਹੜੀ ਗਿਆਨੀ ਨੇ ਸ਼ਿਕਾਇਤ ਲਾਈ ਸੀ, ਉਹ ਤਾਂ ਮੈਂ ਠੰਡੀ ਕਰਤੀ ਜਦੋਂ ਮੈਂ ਜਥੇਦਾਰ ਜੀ ਦੀ ਗੱਲ ਕੀਤੀ ਕਤਲ ਦੀ ਕਿ ਸੀਬੀਆਈ ਇਨਕੁਆਇਰੀ ਨਹੀਂ ਦਿੱਤੀ। ਮੈਂ ਕਿਹਾ, "बताएं मैडम, मुझे कैसे याद किया आपने?" ਕਹਿੰਦੇ, "ये जो प्रोग्राम है, ये कौन कर रहा है?" ਮੈਂ ਕਿਹਾ, "प्रोग्राम मैं ऑर्गेनाइज करा रहा हूँ। मैंने उनको बुलाया नहीं।" ਹਾਲਾਂਕਿ ਫੈਕਟ ਇਹ ਹੈ ਕਿ ਅਸੀਂ ਗਏ ਸੀਗੇ ਤੇ ਮੈਂ ਇਸ ਗੱਲ ਨੂੰ ਦੱਬ ਲਿਆ। ਮੈਂ ਕਿਹਾ, "ਮੈਡਮ, ਪ੍ਰੋਗਰਾਮ ਮੈਂ ਇੰਤਜ਼ਾਮ ਕਰ ਰਿਹਾ ਸਾਰੇ, मेरे पिता के दोस्त हैं, दुनिया उनको मानती है, जहां जाते हैं हजारों लोग इकट्ठे होते हैं, पूरी दिल्ली में प्रोग्राम हमने ऑर्गेनाइज किया और वो धार्मिक प्रोग्राम है, अमृत संचार करने आए हैं और लास्ट डे को बंगला साहब पे बहुत बड़ा अमृत संचार का प्रोग्राम रखा हुआ है। चुप हो गई। ये 250 आदमी बसों के ऊपर हथियारबंद, ਔਰ ਫੋਟੋ ਵੀ ਤੁਹਾਨੂੰ ਮੈਂ ਦਿਖਾਊਂਗਾ ਅਖਬਾਰ 'ਚ, ਕਿ ਉਹ ਉਹਨਾਂ ਨੂੰ ਲੈ ਕੇ ਤਿੰਨ ਬੱਸਾਂ, ਦੋ ਟਰੱਕ, ਉਹਨਾਂ ਦੇ ਉੱਤੇ 250 ਬੰਦਾ ਘੁੰਮਦਾ ਹੈ। दिल्ली में लॉ एंड ऑर्डर की सिचुएशन है।
ये तो नहीं होना चाहिए। मैं कहा, मैडम, मैं उनसे बात कर सकता हूँ, मैं रिक्वेस्ट कर सकता हूँ, लेकिन वो अपने गनमैन और अपने जो उनका जत्था है वो उनके साथ ही जाता है जहाँ भी जाता है। तो
ਉਹ ਜਿੱਥੇ ਵੀ ਜਾਂਦੇ ਸੀ ਸੰਤ, 200-250 ਬੰਦਾ ਹਥਿਆਰਬੰਦ ਨਾਲ ਜਾਂਦਾ ਸੀ।
ਨਾਲ ਨਾਲ ਹੁੰਦਾ ਸੀ।
200-250 ਔਨ ਰਿਕਾਰਡ ਬੋਲ ਰਹੇ ਹੋ?
200-250 ਔਨ ਰਿਕਾਰਡ ਬੋਲ ਰਿਹਾ, ਔਨ ਰਿਕਾਰਡ ਬੋਲ ਰਿਹਾ।
ਕਿਉਂਕਿ ਚੀਜ਼ਾਂ ਫੈਕਚੁਅਲ।
200-250 ਬੰਦਾ ਉਹਨਾਂ ਦੇ ਨਾਲ ਹੁੰਦਾ ਸੀਗਾ। ਮੈਂ ਤੁਹਾਨੂੰ ਫੋਟੋ ਦਿਖਾਊਂਗਾ ਨਾ ਹੁਣੇ।
ਹੂੰ ਹੂੰ
ਜਨਸੱਤਾ ਕੋਈ ਛੋਟੀ ਅਖਬਾਰ ਹੈ? ਉਹਦੇ ਵਿੱਚੋਂ ਫੋਟੋ ਦਿਖਾਣਾ ਤੁਹਾਨੂੰ ਮੈਂ ਹੁਣੇ ਉਹਦੀ। ਤੇ ਜਿੱਦਣ ਮੇਰੇ ਘਰ ਆਉਂਦੇ ਨੇ, ਮੇਰੇ ਘਰ 20 ਕੋਠੀਆਂ, ਮੈਂ ਜਥੇਦਾਰ ਜੀ ਦੇ ਭੋਗ ਦੀ ਗੱਲ ਕਰ ਰਿਹਾ, ਪਾਰਕਾ 20 ਕੋਠੀਆਂ ਨੇ, ਇੱਕ ਇੱਕ ਕੋਠੀ ਦੇ ਉੱਤੇ ਸੰਤਾਂ ਦਾ ਬੰਦਾ ਬੰਦੂਕ ਲੈ ਕੇ ਖੜਾ ਸੀਗਾ।
ਹੂੰ
ਗਿਆਨੀ ਜ਼ੈਲ ਸਿੰਘ, ਬੂਟਾ ਸਿੰਘ, ਪੁਲਿਸ ਕਮਿਸ਼ਨਰ ਦਿੱਲੀ ਦੇ ਭਿੰਡਰ ਸਾਹਿਬ, PS Bhinder ਸਾਹਿਬ, ਉਹ ਹੁੰਦੇ ਨੇ ਇੱਥੇ, ਹੋਰ ਕੈਬਨਿਟ ਵਜ਼ੀਰ ਹੁੰਦੇ ਨੇ। ਇੱਕ ਇੱਕ ਦਿੱਲੀ ਪੁਲਿਸ ਦਾ ਬੰਦਾ ਕੋਠੀ ਤੇ ਖੜਾ ਸੀਗਾ ਸਿਕਿਉਰਿਟੀ ਲਈ ਹੋਮ ਮਿਨਿਸਟਰ ਦੀ ਤੇ ਬੂਟਾ ਸਿੰਘ ਹੋਰਾਂ ਦੀ, ਤੇ ਇੱਕ ਪਾਸੇ ਭਿੰਡਰਾਂ ਸੰਤਾਂ ਦੇ ਬੰਦੇ ਖੜੇ ਸੀਗੇ।
ਹੂੰ
ਮੈਂ ਸਮਝਦਾ ਵਾਂ ਕਿ ਮੈਂ ਸੰਤਾਂ ਕੋਲ ਗਿਆ।
ਹੂੰ
ਸੰਤ ਬੰਗਲਾ ਸਾਹਿਬ 500 ਬੰਦਾ ਬੈਠਾ ਹੁੰਦਾ ਸੀ, 1000 ਬੰਦਾ ਬੈਠਾ ਹੁੰਦਾ ਸੀਗਾ, ਖੁੱਲੀ ਛੱਤ ਸੀਗੀ, ਉੱਥੇ ਉਹ ਆਪਣੇ ਸਾਰਿਆਂ ਨੂੰ ਗੱਲਾਂ ਬਾਤਾਂ ਕਰਦੇ ਸੀਗੇ। ਪਾਸੇ ਚਲੇ ਗਏ ਮੇਰੇ ਨਾਲ, ਕੀ ਗੱਲ? ਮੈਂ ਕਿਹਾ, ਸੰਤ ਜੀ, ਇਹ ਸਰਕਾਰ ਨੇ ਤੁਹਾਨੂੰ ਹੱਥ ਨਹੀਂ ਲਾਣਾ, ਕਿਉਂਕਿ ਮੈਂ ਵੀ ਪੋਲੀਟੀਕਲ ਅਸੈਸ ਕਰ ਲਿਆ ਕਿ ਸਰਕਾਰ ਨੇ ਇਹਨਾਂ ਨੂੰ ਕੁਝ ਨਹੀਂ ਕਹਿਣਾ।
ਹੂੰ ਹੂੰ
ਕਹਿੰਦੇ ਅੱਛਾ। ਮੈਂ ਕਿਹਾ, ਮੈਨੂੰ ਇੰਦਰਾ ਗਾਂਧੀ ਨੇ ਬੁਲਾਇਆ ਸੀਗਾ ਤੇ ਉਹਨਾਂ ਨੇ ਮੇਰੇ ਤੇ ਰੋਸ, ਕਿਉਂਕਿ ਹੋਮ ਮਿਨਿਸਟਰ ਨੇ ਮੇਰੀ ਸ਼ਿਕਾਇਤ ਕੀਤੀ ਸੀ ਕਿ ਮੈਂ ਤੁਹਾਨੂੰ ਲੈ ਕੇ ਆਇਆ, ਲੇਕਿਨ ਉਹ ਕਹਿੰਦੇ ਸੀਗੇ ਕਿ ਬਈ ਇਹ ਜਿਹੜਾ 250 ਬੰਦਾ ਬੰਦੂਕਾਂ ਨਾਲ ਗੱਡੀਆਂ ਬੱਸਾਂ ਦੀ ਛੱਤਾਂ ਤੇ ਬਿਠਾ ਦਿੰਦੇ ਹੋ, ਟਰੱਕਾਂ ਦੇ ਉੱਤੇ ਚੜ੍ਹਾ ਦਿੰਦੇ ਹੋ, ਇਹ ਨਾ ਕੀਤਾ ਜਾਵੇ।
ਹੂੰ
ਤੇ ਮੈਨੂੰ ਉਹਨਾਂ ਨੇ ਵੈਸੇ ਹੀ ਪੁੱਛ ਲਿਆ, ਕਹਿੰਦੇ ਕੀ ਕਰਨਾ ਚਾਹੀਦਾ? ਮੈਂ ਕਿਹਾ ਜੀ ਆਪਾਂ 10-10 ਬੰਦੇ ਬਿਠਾ ਦਈਏ ਇੱਕ ਇੱਕ ਗੱਡੀ ਦੇ ਉੱਤੇ, ਪੰਜ ਬਿਠਾ ਦਈਏ ਗਨਮੈਨ ਜਿਹੜੇ ਨੇ, ਜਿਹੜੇ ਅੰਦਰ ਬੈਠੇ ਬਾਹਰ ਨਿਕਲਣ ਨੂੰ ਕਿੰਨਾ ਟਾਈਮ ਲੱਗਦਾ? ਕਹਿੰਦੇ ਕੋਈ ਦਿੱਕਤ ਨਹੀਂ, ਸਾਨੂੰ ਕੋਈ ਖਤਰਾ ਨਹੀਂਗਾ, ਜਿਹੜੇ ਨਾਲ ਹੈਗੇ ਨੇ ਉਹ ਨਾਲ ਹੀ ਹੈਗੇ ਨੇ, ਭਾਵੇਂ ਅੰਦਰ ਬੈਠੇ ਭਾਵੇਂ ਉੱਤੇ ਬੈਠੇ।
ਹੂੰ ਹੂੰ
ਤੇ ਉਸ ਤੋਂ ਬਾਅਦ ਜਿੰਨੇ ਵੀ ਕਾਫਲਾ ਉਹਨਾਂ ਦਾ ਨਿਕਲਦਾ ਰਿਹਾ, ਫਿਰ ਉੱਤੇ 5-5 7-7 ਬੰਦੇ ਇੱਕ ਇੱਕ ਗੱਡੀ ਦੇ ਉੱਤੇ ਸੀ, ਬਾਕੀ ਸਾਰੇ ਅੰਦਰ ਅੰਦਰ ਬੈਠਦੇ।
ਖੜਦੇ ਰਹੇ। ਦੋ ਤਿੰਨ ਸਵਾਲ ਨੇ, ਤੁਸੀਂ ਪਹਿਲਾਂ ਬਹੁਤ ਵਾਰੀ ਕੁਝ ਗੱਲਾਂ ਦਾ ਜਵਾਬ ਦੇ ਚੁੱਕੇ ਹੋ, ਪਰ ਅੱਜ ਦੇ ਐਪੀਸੋਡ 'ਚ ਨਾਲ ਜੁੜਦੀਆਂ ਗੱਲਾਂ ਨੇ, ਮੈਂ ਤਾਂ ਦੁਬਾਰਾ ਰਿਪੀਟ ਕਰਾਉਣਾ ਚਾਹੁੰਦਾ। ਲੋਕਾਂ 'ਚ ਜਿਹੜੀ ਧਾਰਨਾ ਹੈ, ਪਰਸੈਪਸ਼ਨਸ ਨੇ, ਤੁਹਾਡਾ ਓਪੀਨੀਅਨ ਉਹਦੇ ਬਾਰੇ ਜਾਨਣਾ ਚਾਹੁੰਦਾ। ਪਹਿਲੀ ਗੱਲ ਤਾਂ ਇਹ ਹੈ ਕਿ ਆਮ ਧਾਰਨਾ ਇਹ ਹੈ, ਔਰ ਬਹੁਤ ਸਾਰੇ ਰਾਈਟਰਸ ਨੇ ਆਪਦੀਆਂ ਕਿਤਾਬਾਂ 'ਚ ਵੱਖ-ਵੱਖ ਲਿਖਿਆ ਵੀ ਇੰਦਰਾ ਗਾਂਧੀ ਨੇ ਹੀ ਸੰਤਾਂ ਨੂੰ ਪੈਦਾ ਕੀਤਾ, ਇੰਦਰਾ ਗਾਂਧੀ ਨੇ ਹੀ ਪਾਵਰ ਦਿੱਤੀ, ਇੰਦਰਾ ਗਾਂਧੀ ਨੇ ਹੀ ਵੱਡਾ ਕੀਤਾ। ਫਿਰ ਜਦੋਂ ਸੰਤ ਇੰਦਰਾ ਗਾਂਧੀ ਦੇ ਕਹੇ ਤੋਂ ਬਾਹਰ ਹੋ ਗਏ ਤੇ ਫਿਰ ਇੰਦਰਾ ਗਾਂਧੀ ਨੇ ਹੀ ਉਹਨਾਂ ਨੂੰ ਮਰਵਾ ਦਿੱਤਾ। ਇਹਦੇ ਤੇ ਤੁਹਾਡਾ ਕੀ ਕਹਿਣਾ ਹੈ?
ਦੇਖੋ, ਸੰਤਾਂ ਦਾ ਕਦੀ ਵੀ ਇੰਦਰਾ ਗਾਂਧੀ ਦੇ ਨਾਲ ਕੋਈ ਤਾਲੁਕ ਨਹੀਂ ਰਿਹਾ, ਕਦੀ ਨਾ ਮਿਲੇ ਨਾ ਕਦੀ ਗੱਲਬਾਤ ਹੋਈ। ਚਲੋ ਪ੍ਰਾਈਮ ਮਿਨਿਸਟਰ ਡਾਇਰੈਕਟ ਮਿਲਦੇ ਨਹੀਂ, ਥਰੂ ਕਿਸੇ ਦੇ ਵੀ ਹੋ ਸਕਦੇ ਆ,
ਅਫਸਰ ਹੋ ਸਕਦੇ ਐ, ਏਜੰਸੀਆਂ ਦੇ ਚੀਫ ਹੋ ਸਕਦੇ ਐ।
ਹੋ ਸਕਦੇ ਆ, ਹੋ ਸਕਦੇ ਆ, ਹੋ ਸਕਦੇ ਆ। ਦੇਖੋ, ਮੈਂ ਜੇ ਪੋਲੀਟੀਕਲੀ ਇਸ ਗੱਲ ਨੂੰ ਸੋਚਾਂ ਔਰ ਦੇਖਾਂ ਤੇ ਸਮਝਾਂ, ਕਿਉਂਕਿ ਮੈਂ ਉਹਨਾਂ ਹਾਲਾਤਾਂ 'ਚ ਰਿਹਾ ਵਾਂ ਜਦੋਂ ਸੰਤਾਂ ਦਾ ਰਾਈਜ਼ ਹੋਇਆ ਇੱਕਦਮ, ਮੈਂ ਸਮਝਦਾ ਵਾਂ ਕਿ ਇੰਦਰਾ ਗਾਂਧੀ ਨੂੰ ਸ਼ਾਇਦ ਅਕਾਲੀ ਦਲ ਨਹੀਂ ਭਾਉਂਦਾ ਹੋਣਾ, ਉਹ ਕਿਤੇ ਨਾ ਕਿਤੇ ਪੋਲੀਟੀਕਲੀ ਦੇਖਦੇ ਹੋਣੇ ਆ। ਮੈਂ ਜਦੋਂ ਇੰਦਰਾ ਗਾਂਧੀ ਕਹਿ ਰਿਹਾ ਤਾਂ ਕਾਂਗਰਸ ਕਹਿ ਰਿਹਾ ਵਾਂ ਕਿ ਬਈ ਸੰਤਾਂ ਦਾ ਕੱਦ ਜਿਹੜਾ ਅਕਾਲੀ ਦਲ ਤੋਂ ਉੱਤੇ ਜਾ ਰਿਹਾ।
ਚਲਾ ਗਿਆ ਸੀ,
ਚਲੇ ਗਿਆ ਸੀ, 100% ਚਲੇ ਗਿਆ ਸੀ। ਤੁਸੀਂ ਇਸ ਤੋਂ ਹਿਸਾਬ ਲਾਓ ਨਾ ਕਿ ਜਿਹੜਾ 82 ਦਾ ਮੋਰਚਾ ਹੈ, ਧਰਮ ਯੁੱਧ ਮੋਰਚਾ, ਉਹ ਸੰਤਾਂ ਨੇ ਲਾਇਆ ਸੀਗਾ, ਅਕਾਲੀ ਦਲ ਤਾਂ ਬਾਅਦ ਚ ਆਇਆ।
ਐਡ ਕੀਤਾ ਅਕਾਲੀ ਦਲ ਤਾਂ ਜੁੜਦਾ।
ਅਕਾਲੀ ਦਲ ਤੇ ਤਾਂ ਆਇਆ ਕਿ ਉਹਨਾਂ ਨੂੰ ਸਮਝ ਆ ਗਿਆ ਕਿ ਉਹ ਇਰਰੈਲੇਵੈਂਟ ਹੋ ਗਏ, ਲੀਡਰਸ਼ਿਪ ਤੇ ਸੰਤਾਂ ਕੋਲ ਚਲੀ ਗਈ।
ਹੂੰ ਹੂੰ ਠੀਕ ਹੈ।
ਅਕਾਲੀ ਦਲ ਤੇ ਬਾਅਦ ਚ ਮੋਰਚੇ ਚ ਆਉਂਦਾ ਹੈ, ਮੋਰਚਾ ਲਗਾਇਆ ਸੰਤ ਭਿੰਡਰਾਂਵਾਲਿਆਂ ਨੇ ਸੀਗਾ।
ਪਰ ਕੀ ਪੰਥ ਵੀ ਇਨਕਲਾਈਨ ਵੱਧ ਹੋ ਗਿਆ ਸੀ ਸੰਤਾਂ ਵੱਲ ਅਕਾਲੀ ਦਲ ਨਾਲੋਂ?
100% ਸਾਰਾ ਪੰਥ ਜੋ ਸੰਤ ਕਹਿ ਦੇਣ ਲੋਕੀ ਉਸ ਤੇ ਜਾਨ ਛਿੜਕਦੇ ਸੀਗੇ। ਮੈਂ ਤੁਹਾਨੂੰ ਜਿਹੜੀ ਲਫ਼ਜ਼ ਯੂਜ਼ ਕਰ ਰਿਹਾ ਇੰਗਲਿਸ਼ ਦਾ ਕਿ ਅਕਾਲੀ ਦਲ ਇਰਰੈਲੇਵੈਂਟ ਹੋ ਗਿਆ ਸੀ।
ਤਾਂ ਤੁਹਾਡੀ ਇਸ ਗੱਲ ਤੋਂ ਫਿਰ ਇਹੀ ਗੱਲ ਜਿਹੜੀ ਲੋਕ ਕਹਿ ਰਹੇ ਹੈ, ਫਿਰ ਤਾਂ ਇਹਦਾ ਮਤਲਬ ਇਹ ਹੈ ਕਿ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਇੰਦਰਾ ਗਾਂਧੀ ਨੇ ਸੰਤਾਂ ਨੂੰ ਵੱਡਾ ਕੀਤਾ।
ਨਾ, ਸੰਤਾਂ ਨੂੰ ਵੱਡਾ ਇੰਦਰਾ ਨੇ ਨਹੀਂ ਕੀਤਾ, ਸੰਤ ਆਪਣੇ ਕਰਕੇ ਵੱਡੇ ਹੋਏ। ਜਦੋਂ ਨਿਰੰਕਾਰੀ ਇਸ਼ੂ ਹੋ ਗਿਆ, ਸੰਤ ਤਾਂ ਕਿਸੇ ਸਿਆਸਤ ਚ ਆਉਂਦੇ ਹੀ ਨਹੀਂ ਸੀ, ਆਪਣਾ ਪ੍ਰਚਾਰ ਕਰਦੇ ਸੀਗੇ, ਦਮਦਮੀ ਟਕਸਾਲ ਦੀ ਜ਼ਿੰਮੇਵਾਰੀ ਉਹਨਾਂ ਦੇ ਕੋਲ ਸੀਗੀ, ਉਹ ਚਲਾਉਂਦੇ ਸੀਗੇ। ਉਹ ਤੇ ਉਦੋਂ ਹੋਏ ਜਦੋਂ ਨਿਰੰਕਾਰੀ ਇਸ਼ੂ ਹੋ ਗਿਆ, ਜਦੋਂ ਸਿੰਘ ਮਾਰ ਦਿੱਤੇ ਗਏ, ਉਹਦੇ ਬਾਅਦ ਸੰਤਾਂ ਨੇ ਲੀਡ ਲੈ ਲਈ ਕਿ ਮੈਂ ਇਸ ਨੂੰ ਨਹੀਂ ਛੱਡਣਾ ਨਿਰੰਕਾਰੀ ਨੂੰ। ਔਰ ਤੁਹਾਡੇ ਸਾਹਮਣੇ
ਪਰ ਸੰਤਾਂ ਨੇ ਇੱਕ ਵਾਰੀ ਕਿਹਾ ਕਿ ਮੈਨੂੰ ਆਫਰ ਕੀਤਾ ਜਾ ਰਿਹਾ ਹੈ, ਤੁਸੀਂ ਮੁੱਖ ਮੰਤਰੀ ਬਣ ਜਾਓ, ਪੈਸਾ ਦੱਸੋ ਕਿੰਨਾ ਚਾਹੀਦਾ, ਇਹ ਗੱਲਾਂ ਵੀ ਆਈਆਂ।
ਇਦਾਂ ਦੀਆਂ ਗੱਲਾਂ ਕਈਆਂ ਨੇ ਉਹਨਾਂ ਕੋਲ ਭੇਜੀਆਂ ਹੋਣੀਆਂ, ਕਈਆਂ ਨੇ ਸੁਨੇਹੇ ਲਾਏ ਹੋਣਗੇ, ਇਸ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ।
ਫਿਰ ਸਰਕਾਰ ਚਾਹੁੰਦੀ ਹੋਊਗੀ ਜਾਂ ਇੰਦਰਾ ਗਾਂਧੀ ਚਾਹੁੰਦੀ ਹੋਣੀ ਹੈ ਕਿ ਪੈਰਲਲੀ।
ਇੰਦਰਾ ਗਾਂਧੀ, ਦੇਖੋ ਕੋਈ ਵੀ ਸਰਕਾਰ ਹੋਵੇ ਉਹ ਹਮੇਸ਼ਾ ਕਿਸੇ ਨਾ ਕਿਸੇ ਲੀਡਰ ਨੂੰ ਆਪਣੇ ਉਹਦੇ ਨਾਲ ਬੰਨ੍ਹਣਾ ਚਾਹੁੰਦੇ ਨੇ, ਲੇਕਿਨ ਸੰਤ ਇਹੋ ਜਿਹੇ ਬੰਦੇ ਨਹੀਂ ਸੀਗੇ। ਸੰਤ ਜਿਹੜੇ ਸੀਗੇ ਉਹ ਸਿੱਖੀ ਅਸੂਲਾਂ ਦੇ ਉੱਤੇ ਪਹਿਰਾ ਦੇਣ ਵਾਲੇ ਸੀ, ਉਹਦੀ ਕੀਮਤ ਵੀ ਦੇਣੀ ਪਈ ਉਹਨਾਂ ਨੂੰ। ਉਹ ਕਿਤੇ ਨਾ ਕਿਤੇ ਐਡਾ ਅੱਗੇ ਕੰਮ ਵੱਧ ਗਿਆ ਕਿ ਇਹਨਾਂ ਨੂੰ ਫੌਜ ਭੇਜਣੀ ਪੈ ਗਈ ਉਹਨਾਂ ਨੂੰ ਦਰਬਾਰ ਸਾਹਿਬ ਢਾਹਣ ਵਾਸਤੇ ਜਾਂ ਸੰਤਾਂ ਨੂੰ ਖਤਮ ਕਰਨ ਵਾਸਤੇ। ਮੈਂ ਸਮਝਦਾ ਵਾਂ ਕਿ ਇਹ ਸੰਤ ਜਿਹੜੇ ਸੀਗੇ ਉਹ ਆਪਣੇ ਸਟੈਂਡ ਕਰਕੇ ਵੱਡੇ ਹੋਏ ਸੀਗੇ, ਇੰਦਰਾ ਨੇ ਵੱਡਾ ਨਹੀਂ ਕੀਤਾ ਸੀ। ਅਕਾਲੀ ਦਲ ਨੂੰ ਉਸ ਵੇਲੇ ਇਨਸਿਕਿਉਰਿਟੀ ਹੋ ਗਈ ਸੀ, ਅਕਾਲੀ ਦਲ ਮੋਰਚੇ ਦੇ ਵਿੱਚ ਆ ਗਿਆ।
ਜੀਕੇ ਸਾਹਿਬ, ਇਹ ਸੱਚ ਹੈ ਕਿ ਕਿਰਨ ਬੇਦੀ ਦੇ ਥੱਪੜ ਮਾਰਤਾ ਸੀ ਤੁਸੀਂ?
ਜੀ ਬਿਲਕੁਲ ਸੱਚ ਹੈ। ਕਿਰਨ ਬੇਦੀ, ਜਿਹੜੀ ਗੱਲ ਤੁਸੀਂ ਕਹੀ ਹੈ ਪਹਿਲੇ ਉਹ ਦੱਸ ਦੇਵਾਂ ਕਿ ਇੰਦਰਾ ਗਾਂਧੀ ਦੀ ਗੱਡੀ, ਉਹਦੀ ਪਰਸਨਲ ਆਫੀਸ਼ੀਅਲ ਗੱਡੀ, ਉਹ ਕਨੌਟ ਪਲੇਸ ਸ਼ਾਪਿੰਗ ਕਰਨ ਆਏ, ਬੱਚੇ ਛੋਟਾ ਹੋਣਾ ਇਹਦੇ ਪੋਤੇ ਜਿਹੜੇ ਸੀਗੇ, ਤੇ
ਹੂੰ
ਉਹ ਕਨੌਟ ਪਲੇਸ ਗੱਡੀ ਖੜੀ ਸੀ ਤੇ ਉਸ ਵੇਲੇ ਇਹ ਟ੍ਰੈਫਿਕ ਦੀ ਇੰਚਾਰਜ ਸੀਗੀ। ਇਹਨੇ ਕ੍ਰੇਨ ਨਾਲ ਉਹਦੀ ਗੱਡੀ ਚੁੱਕ ਕੇ ਥਾਣੇ ਪਹੁੰਚਾ ਦਿੱਤੀ ਸੀ।
ਪ੍ਰਾਈਮ ਮਿਨਿਸਟਰ ਦੀ।
ਇਹ ਮਸ਼ਹੂਰ ਹੋਈ ਫਿਰ ਕਿਰਨ ਬੇਦੀ ਤੋਂ ਕ੍ਰੇਨ ਬੇਦੀ ਇਹਦਾ ਨਾਂ ਪੈ ਗਿਆ, ਕਿਉਂਕਿ ਜਦੋਂ ਟ੍ਰੈਫਿਕ 'ਚ ਆਈ, ਇਹਨੇ ਚੰਗੇ ਕੰਮ ਵੀ ਕੀਤੇ, ਇਹਨੇ ਟ੍ਰੈਫਿਕ ਦੇ ਵਿੱਚ ਬੜਾ ਦਿੱਲੀ ਸੁਧਾਰ ਲਿਆਂਦਾ। ਇਹ ਜੇਲ੍ਹ ਦੀ ਜਦੋਂ ਆਈਜੀ ਬਣੀ ਤਿਹਾੜ ਜੇਲ੍ਹ ਦੀ, ਉਹਦੇ 'ਚ ਬੜੇ ਰਿਫਾਰਮ ਇਹਨੇ ਕੀਤੇ। ਸੋ ਇਹਦੇ ਨਾਲ ਇਹਦੀਆਂ ਕਈ ਗੱਲਾਂ ਐਸੀਆਂ ਨੇ ਜਿਹੜੇ ਇਹਨੇ ਕੰਮ ਚੰਗੇ ਕੀਤੇ। ਤੁਸੀਂ ਜਿਹੜਾ ਜ਼ਿਕਰ ਕੀਤਾ ਹੈ ਮੇਰਾ ਤੇ ਇਹਦੀ ਕਨਫਰੰਟੇਸ਼ਨ ਦਾ, 5 ਨਵੰਬਰ 1978 ਜਦੋਂ ਨਿਰੰਕਾਰੀ ਮੂਵਮੈਂਟ ਦਿੱਲੀ ਦੇ ਵਿੱਚ ਹੋਈ, ਜਿਹਦੇ ਮੈਂ ਤੁਹਾਨੂੰ ਜ਼ਿਕਰ ਕੀਤਾ ਕਿ ਕਿਸ ਤਰੀਕੇ ਨਾਲ ਜਥੇਦਾਰ ਅਵਤਾਰ ਸਿੰਘ ਕੋਹਲੀ ਸ਼ਹੀਦ ਹੁੰਦੇ ਨੇ, ਗੋਬਿੰਦ ਸਿੰਘ, ਮਨਿੰਦਰ ਸਿੰਘ ਸ਼ਹੀਦ ਹੁੰਦੇ ਨੇ, ਔਰ ਮੇਰੇ ਪਿਤਾ ਤਦ ਤੱਕ ਗ੍ਰਿਫਤਾਰ ਹੋ ਚੁੱਕੇ ਸੀਗੇ। ਅਮਰ ਜਵਾਨ ਜੋਤੀ ਤੋਂ ਪਹਿਲੇ ਹੀ ਅਸ਼ੋਕਾ ਰੋਡ ਤੇ ਉਹਨਾਂ ਨੂੰ ਫੜ ਲਿਆ ਸੀਗਾ। ਉਹ ਪਾਰਲੀਮੈਂਟ ਸਟਰੀਟ ਥਾਣੇ ਸੀਗੇ। ਜਦੋਂ ਉਹਨਾਂ ਨੂੰ ਖਬਰ ਮਿਲੀ ਕਿ ਗੋਲੀ ਚੱਲ ਗਈ ਔਰ ਬੱਚੇ ਸ਼ਹੀਦ ਹੋ ਗਏ ਨੇ, ਕੋਹਲੀ ਸਾਹਿਬ ਸ਼ਹੀਦ ਹੋ ਗਏ ਨੇ, ਤੇ ਫਿਰ ਉਹ ਬੰਗਲਾ ਸਾਹਿਬ ਵਾਪਸ ਆਉਂਦੇ ਨੇ ਔਰ ਬੜਾ ਤਿੱਖਾ ਲੈਕਚਰ ਉਹਨਾਂ ਨੇ ਕੀਤਾ ਕਿ ਅੱਜ ਫੂਕ ਦਿਓ ਜੋ ਫੂਕ ਸਕਦੇ ਹੋ ਤੁਸੀਂ। ਇਹਨਾਂ ਨੇ ਬਹੁਤ ਜ਼ਿਆਦਾ ਜ਼ਿਆਦਤੀ ਕੀਤੀ ਔਰ ਉਹਦੇ ਪਿੱਛੇ ਪਿਛੋਕੜ ਇਹ ਵੀ ਸੀ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਮੁਰਾਰਜੀ ਡਿਸਾਈ ਜਿਹੜਾ ਸੀਗਾ, ਉਹਦੇ ਨਾਲ ਬਹਿਸ ਹੋਈ ਸੀਗੀ ਕਿ ਤੂੰ ਇਹਨਾਂ ਨੂੰ ਅਲਾਉ ਕਿੱਦਾਂ ਕਰ ਦਿੱਤਾ ਇੰਡੀਆ ਗੇਟ ਤੇ, ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 300 ਸਾਲਾ 1975 ਚ ਹੋਇਆ, ਤੁਸੀਂ ਉਹ ਅਲਾਉ ਨਹੀਂ ਕੀਤਾ ਸਾਨੂੰ ਇੰਡੀਆ ਗੇਟ, ਇਹਨੂੰ ਕਿਉਂ ਦੇ ਦਿੱਤਾ ਤੁਸੀਂ? ਤੇ ਉਹ ਆਖਦਾ ਸੀਗਾ ਕਿ ਹਮ ਕਰੇਂਗੇ। ਜਥੇਦਾਰ ਜੀ ਨੇ ਆਖਿਆ ਫਿਰ ਵਹਾਂ ਪੇ ਝਗੜਾ ਹੋਗਾ, ਖੂਨ ਖਰਾਬਾ ਹੋਗਾ। ਕਹਿੰਦਾ ਹਮ ਨਿਪਟेंगे, ਔਰ ਹੋਇਆ ਖੂਨ ਖਰਾਬਾ। ਜਥੇਦਾਰ ਜੀ ਨੇ ਜਦੋਂ ਲੈਕਚਰ ਦਿੱਤਾ, ਅਸੀਂ ਵੀ ਆਪੇ ਤੋਂ ਬਾਹਰ ਹੋ ਗਏ। ਔਰ ਮੈਨੂੰ ਯਾਦ ਹੈ ਉੱਥੇ ਪਟੇਲ ਦਾ ਬੁੱਤ ਲੱਗਾ, ਪਟੇਲ ਚੌਂਕ ਵੀ ਉਸ ਨੂੰ ਕਹਿੰਦੇ ਆ। ਉੱਥੇ ਅਸੀਂ ਬੱਸ ਸਾੜੀ, ਗੈਸ ਚੱਲ ਰਹੀ ਹੈ, ਲਾਠੀ ਚੱਲ ਰਹੀ ਹੈ, ਡੀਟੀਸੀ ਦੀਆਂ ਅੱਗੇ ਜਾ ਕੇ ਬੱਸਾਂ ਅਸੀਂ ਸਾੜਦੇ ਚਲੇ ਗਏ ਔਰ ਸਾਡਾ ਕਾਫਲਾ ਹੌਲੀ ਹੌਲੀ ਕਰਦਾ ਵੱਧਦਾ ਚਲੇ ਗਿਆ। ਔਰ ਜਿੱਦਾਂ ਤੁਸੀਂ ਹੁਣ ਕਿਸਾਨਾਂ ਦੇ ਮੋਰਚੇ ਦੇਖਿਆ ਨਾ, ਗੈਸ ਚੱਲੀ, ਗੈਸ ਹੀ ਗੈਸ ਭਰੀ ਹੋਈ। ਅਸ਼ੋਕਾ ਰੋਡ ਤੇ ਦੋਵੇਂ ਪਾਸੇ, ਇੱਕ ਪਾਸੇ ਤੇ ਬੀਜੇਪੀ ਦਾ ਪੁਰਾਣਾ ਆਫਿਸ ਹੈ, ਲੇਕਿਨ ਤਕਰੀਬਨ ਐਮਪੀਆਂ ਦੀ ਕੋਠੀਆਂ ਨੇ। ਮੈਨੂੰ ਯਾਦ ਹੈ ਅਸੀਂ ਕੁਝ ਮੁੰਡੇ ਭੱਜ ਕੇ, ਜਦੋਂ ਬਰਦਾਸ਼ਤ ਨਹੀਂ ਹੋਈ ਗੈਸ, ਅਸੀਂ ਕੋਠੀ 'ਚ ਵੜੇ ਤੇ ਉਹ ਕੋਈ ਸਾਊਥ ਇੰਡੀਅਨ ਸੀਗਾ ਐਮਪੀ, ਉਹਦੀਆਂ ਜਨਾਨੀਆਂ, ਉਹਨਾਂ ਨੇ ਚੀਕਾਂ ਮਾਰੀਆਂ। ਅਸੀਂ ਉਹਨਾਂ ਨੂੰ ਹੱਥ ਜੋੜੇ ਕਿ ਹਮ ਕੋਈ ਚੋਰ ਉਚੱਕੇ ਨਹੀਂ ਹੈ, ਹਮਾਰੇ ਕੋ ਪਾਣੀ ਦੋ, ਪਾਣੀ। ਅਸੀਂ ਉਹਨਾਂ ਤੋਂ ਪਾਣੀ ਲੈ ਕੇ ਤੇ ਆਪਣੀ ਅੱਖਾਂ ਧੋ ਕੇ ਤੇ ਫਿਰ ਅਸੀਂ ਅਮਰ ਜਵਾਨ ਜੋਤੀ ਵੱਲ ਵਧੇ। ਜਦੋਂ ਵਧੇ ਤੇ ਪੁਲਿਸ ਨੇ ਫਿਰ ਗੋਲੀ ਚਲਾਈ ਤੇ ਉੱਥੇ ਬੋਟਿੰਗ ਹੁੰਦੀ ਹੈ ਅਮਰ ਜਵਾਨ ਜੋਤੀ ਦੇ ਕੋਲ।
ਜੀ ਜੀ
ਉਹ ਕਈਆਂ ਨੇ ਦੇਖੀ ਹੋਣੀ ਹੈ। ਕਈ ਮੁੰਡੇ ਛਾਲਾਂ ਮਾਰ ਕੇ ਭੱਜੇ। ਮੈਂ ਕਿਹਾ ਭੱਜੋ ਨਾ, ਗ੍ਰਿਫਤਾਰੀ ਦੇ ਦਿਓ, ਲੇਕਿਨ ਭੱਜਣਾ ਨਹੀਂ ਆਪਾਂ ਨੇ। ਮੈਂ ਹੱਥ ਖੜੇ ਕਰਕੇ ਮੈਂ ਉਹਨਾਂ ਨਾਲ ਤੁਰਨ ਲੱਗ ਪਿਆ। ਉਸ ਵੇਲੇ ਤੱਕ ਕਿਰਨ ਬੇਦੀ ਨੂੰ ਕੋਈ ਨਹੀਂ ਜਾਣਦਾ ਸੀ, ਕਦੀ ਇਹਦਾ ਨਾਂ ਹੀ ਨਹੀਂ ਸੁਣਿਆ ਸੀ। ਤੇ ਜਿਹੜਾ ਐਸਪੀ ਸੀਗਾ, ਉਦੋਂ ਡੀਸੀਪੀ ਸਿਸਟਮ ਨਹੀਂ ਸੀ, ਐਸਪੀ ਕੁਲਬੀਰ ਸਿੰਘ ਸੀਗੇ ਡਿਊਟੀ ਤੇ, ਉੱਥੇ ਸਰਦਾਰ ਸਾਹਿਬ ਸੀਗੇ। ਇਹ ਉਸ ਵੇਲੇ ਉਸ ਤੋਂ ਥੱਲੇ ਸੀਗੀ। ਤੇ ਡੀਐਸਪੀ ਹੋਣੀ ਆ, ਜੋ ਵੀ ਹੋਣੀ ਹੈ। ਜਦੋਂ ਮੈਂ ਇੱਦਾਂ ਹੱਥ ਖੜ੍ਹੇ ਕੀਤੇ ਤੇ ਮੇਰੇ ਕੋਲ ਪੁਲਿਸ ਲਿਆਏ, ਉਹਨਾਂ ਨੇ ਮੈਨੂੰ ਬਾਹਾਂ ਤੋਂ ਫੜਿਆ ਤੇ ਮੈਨੂੰ ਲਿਜਾਣ ਲੱਗ ਪਏ। ਜਦੋਂ ਇਹਦੇ ਨੇੜੇ ਪਹੁੰਚਿਆ ਨਾ, ਮੈਨੂੰ ਮਾਂ ਭੈਣ ਦੀਆਂ ਗਾਲਾਂ ਸੁਣੀਆਂ।
ਕਿਹਨੇ ਕੱਢੀਆਂ?
ਕਿਰਨ ਬੇਦੀ ਨੇ। ਮੈਨੂੰ ਨਹੀਂ ਪਤਾ ਸੀ ਕਿਰਨ ਬੇਦੀ ਹੈ। ਪੀਲਾ ਟੋਪਾ ਪਾਇਆ ਹੋਇਆ ਲੋਹੇ ਦਾ ਸਿਰ ਦੇ ਉੱਤੇ, ਹਾਈਟ ਬੜੀ ਛੋਟੀ ਸੀਗੀ, ਮੈਨੂੰ ਨਹੀਂ ਪਤਾ ਕਿਉਂਕਿ ਮੇਰਾ ਦਿਮਾਗ ਉਸ ਪਾਸੇ ਨਹੀਂ ਸੀ। ਮੈਂ ਤਾਂ ਦੇਖ ਰਿਹਾ ਸੀ ਕਿ ਚਾਰੋਂ ਪਾਸੇ ਗੈਸ ਚੱਲਦੀ ਪਈ, ਗੋਲੀ ਚੱਲਦੀ ਪਈ ਹੈ। ਜਦੋਂ ਮੈਂ ਨੇੜੇ ਆਇਆ ਨਾ, ਉਹਨੇ ਮਾਂ ਭੈਣ ਦੀਆਂ ਗਾਲਾਂ ਕੱਢ ਕੇ ਕਿਹਾ ਕਿ ਮਾਰੋ ਸਰਦਾਰ ਕੋ।
ਅੱਛਾ।
ਮੈਨੂੰ ਤਕਰੀਬਨ 10 ਪੁਲਿਸ ਵਾਲਿਆਂ ਨੇ ਜੋ ਡਾਂਗਾਂ ਨਾਲ ਕੁੱਟਣਾ ਸ਼ੁਰੂ ਕੀਤਾ, ਮੈਂ ਆਪਣਾ ਸਿਰ ਆਪਣੇ ਹੱਥਾਂ 'ਚ ਲੈ ਲਿਆ, ਆ ਮੇਰੀ ਬਾਂਹ ਟੁੱਟੀ ਔਰ ਜਿਵੇਂ ਮੇਰੇ ਤੋਂ ਛੱਡਿਆ ਉਹਨਾਂ ਨੇ ਤੇ ਮੈਂ ਉੱਠਦੇ ਉੱਠਦੇ ਪੁੱਠੇ ਹੱਥ ਦਾ ਚਪੇੜ ਮਾਰੀ ਇਹਦੇ ਕਿਰਨ ਬੇਦੀ ਦੇ, ਕਿਉਂਕਿ ਗਾਲ ਇਹਨੇ ਕੱਢੀ ਸੀ, ਮੈਨੂੰ ਤਾਂ ਪਤਾ ਨਹੀਂ ਕੌਣ ਆ ਕੌਣ ਨਹੀਂ ਹੈ। ਔਰ ਮੈਂ ਜਿਹੜੀ ਗਾਲ ਕੱਢ ਸਕਦਾ ਸੀ ਉਹ ਵੀ ਕੱਢੀ ਇਹਨੂੰ ਕਿ ਤੂੰ ਮੇਰੀ ਸ਼ਕਲ ਯਾਦ ਰੱਖੀ, ਮੈਂ ਤੈਨੂੰ ਦੱਸੂੰਗਾ ਤੂੰ ਜੋ ਅੱਜ ਕਰਦੀ ਪਈ ਹੈ, ਕਿਉਂਕਿ ਅਸੀਂ ਵੀ ਬੜੇ ਗੁੱਸੇ ਸੀਗੇ ਉਸ ਵੇਲੇ, ਮਰਨ ਮਾਰਨ ਨੂੰ ਤਿਆਰ ਹੋਏ ਸੀਗੇ। ਔਰ ਕਿਰਨ ਬੇਦੀ ਜਿਹੜੀ ਹੈ ਇਹ ਮਸ਼ਹੂਰ ਹੀ ਨਿਰੰਕਾਰੀ ਮੂਵਮੈਂਟ ਤੋਂ ਹੋਈ, ਅਮਰ ਜਵਾਨ ਜੋਤੀ ਤੋਂ ਹੋਈ। ਅਗਰ ਉਸ ਵੇਲੇ ਦੀ ਕੋਈ ਮੈਗਜ਼ੀਨ ਜਾਂ ਅਖਬਾਰ ਤੁਸੀਂ ਕੱਢੋਗੇ, ਉਹਦੇ 'ਚ ਇੱਕ ਮੁੰਡਾ ਕਿਰਪਾਨ ਮਾਰਦਾ ਪਿਆ ਔਰ ਇਹ ਆਪਣੇ ਆਪ ਨੂੰ ਬਚਾਉਣ ਵਾਸਤੇ ਸਾਈਡ ਤੇ ਹੋ ਰਹੀ ਹੈ ਔਰ ਐਕਸ਼ਨ ਦੀ ਫੋਟੋ ਹੈ ਔਰ ਇਹਦੀ ਟੋਪੀ ਡਿੱਗਦੀ ਪਈ ਹੈ ਔਰ ਉਹ ਫੋਟੋ ਬੜੀ ਚੱਲੀ ਸੀਗੀ। ਉੱਥੋਂ ਇਹਦਾ ਨਾਮ ਕਿਰਨ ਬੇਦੀ ਜਿਹੜਾ ਹੈ ਉਹ ਮਸ਼ਹੂਰ ਹੋਇਆ।
ਉਹ ਫੋਟੋ ਉਹ ਕੌਣ ਸੀਗੇ ਜਿਹੜੇ ਮਾਰ ਰਹੇ ਸੀ? ਉਹ ਕਦੋਂ ਦੀ?
ਆਪਣੇ ਸਾਰੇ ਸਿੰਘ ਸੀਗੇ ਜਿਹੜੇ ਉਸੇ
ਉਸੇ ਮਤਲਬ ਉਸੇ ਦੌਰਾਨ ਉਹ ਫੋਟੋ ਫਿਰ ਇਹਦੀ ਵਾਇਰਲ ਹੋਈ,
ਉਹਦੀ ਫੋਟੋ ਬਹੁਤ ਵਾਇਰਲ ਹੋਈ। ਅੱਛਾ, ਮੈਨੂੰ ਨਹੀਂ ਪਤਾ ਸੀਗਾ ਕਿ ਮੇਰੀ ਵੀ ਫੋਟੋ ਖਿੱਚੀ ਗਈ ਕਿਤੇ ਜਾਂ ਮੇਰੀ ਵੀ ਕਿਤੇ ਵੀਡੀਓ ਬਣੀ।
ਜਦੋਂ ਤੁਹਾਨੂੰ ਪੁਲਿਸ ਲਿਜਾ ਰਹੀ ਹੈ ਫੜ ਕੇ,
ਜਦੋਂ ਪੁਲਿਸ ਲਿਜਾ ਰਹੀ ਫੜ ਕੇ, ਉਹਦੇ ਬਾਅਦ ਸਾਨੂੰ ਲੈ ਕੇ ਗਏ ਤੁਗਲਕ ਰੋਡ ਥਾਣੇ। ਉੱਥੇ ਦੋ ਸਿਪਾਹੀ ਸੀ, ਬਾਹਰ ਇੱਕ ਜੀਪ ਖੜੀ ਸੀ, ਚਾਰ ਮੋਟਰਸਾਈਕਲ ਸੀ, ਅਸੀਂ ਬਹੁਤ ਸਾਰੇ ਮੁੰਡੇ ਸੀ। ਤਦ ਤੱਕ ਤੇ ਮੇਰਾ ਸਿਰ ਵੀ ਫਟ ਗਿਆ ਸੀਗਾ, ਸੱਟਾਂ ਸੀਗੀਆਂ।
ਸੱਟਾਂ ਸੀਗੀਆਂ ਤੁਹਾਡੇ?
ਤੇ ਜਦੋਂ ਉੱਥੇ ਫੜ ਕੇ ਲੈ ਗਏ, ਉੱਥੇ ਅਸੀਂ ਜਾ ਕੇ ਥਾਣੇ ਦੇ ਬਾਹਰ ਮੋਟਰਸਾਈਕਲਾਂ ਨੂੰ ਅੱਗ ਲਾਈ, ਵਾਇਰਲੈਸ ਸਿਸਟਮ ਤੋੜੇ, ਪੁਲਿਸ ਵਾਲੇ ਜਿਹੜੇ ਦੋ ਸੀ ਉਹ ਭੱਜ ਗਏ। ਤੇ ਅਸੀਂ 15-20 ਮੁੰਡੇ ਸੀ। ਉੱਥੇ ਇੱਕ ਸਰਦਾਰ ਸਾਹਿਬ ਬਜ਼ੁਰਗ, ਮੈਨੂੰ ਉਹਨਾਂ ਨੇ ਦੇਖਿਆ ਕਿ ਮੇਰਾ ਹੱਥ ਲਟਕਿਆ ਹੋਇਆ ਔਰ ਮੇਰੇ ਕੱਪੜੇ ਫਟੇ ਆ ਔਰ ਮੇਰੇ ਸਿਰ 'ਚੋਂ ਖੂਨ ਆ ਰਿਹਾ। ਮੈਨੂੰ ਕਹਿੰਦਾ ਤੂੰ ਕੌਣ ਹੈ? ਮੈਂ ਕਿਹਾ ਜੀ ਮੇਰਾ ਨਾਮ ਮਨਜੀਤ ਸਿੰਘ ਹੈ। ਕੌਣ ਹੈ ਕੌਣ? ਮੈਂ ਕਿਹਾ ਮੈਂ ਜਥੇਦਾਰ ਸੰਤੋਖ ਸਿੰਘ ਦਾ ਪੁੱਤਰ ਹਾਂ। ਮੈਨੂੰ ਕਹਿੰਦਾ ਕਾਕਾ ਤੂੰ ਭੱਜ ਜਾ ਇੱਥੋਂ ਦੀ। ਮੈਂ ਕਿਹਾ ਕਿਉਂ ਭੱਜ ਜਾਵਾਂ? ਮੈਂ ਗ੍ਰਿਫਤਾਰੀ ਦਿੱਤੀ ਹੈ, ਮੈਂ ਗ੍ਰਿਫਤਾਰ ਹਾਂ, ਮੈਂ ਤੇ ਅੱਗ ਲਾਈ ਹੈ, ਹੁਣ ਥਾਣੇ ਨੂੰ ਵੀ ਅੱਗ ਲਾਵਾਂਗੇ। ਕਹਿੰਦਾ ਕਾਕਾ ਤੈਨੂੰ ਸਮਝ ਆਇਆ ਨਹੀਂ। ਮੈਂ ਕਿਹਾ ਦੱਸੋ ਅੰਕਲ। ਕਹਿੰਦਾ ਤੈਨੂੰ ਪਤਾ ਇੱਕ ਪੁਲਿਸ ਵਾਲਾ ਮਰਿਆ? ਮੈਂ ਕਿਹਾ ਹਾਂ ਜੀ, ਖਬਰ ਪਤਾ ਲੱਗੀ ਹੈ ਕਿ ਤਿੰਨ ਤਾਂ ਸਾਡੇ ਬੰਦੇ ਮਰੇ, ਇੱਕ ਪੁਲਿਸ ਵਾਲਾ ਵੀ ਮਰ ਗਿਆ। ਉਹ ਕਹਿੰਦੇ ਤੇਰੀ ਅਗਰ ਡਾਕਟਰੀ ਹੋ ਗਈ ਨਾ ਤੇ ਤੇਰੇ ਤੇ 302 ਦਾ ਕੇਸ ਬਣੇਗਾ। ਮੈਂ ਉਹਦੀ ਸ਼ਕਲ ਦੇਖਣ ਲੱਗ ਪਿਆ।
ਮੈਂ ਕਿਹਾ ਜੀ ਉਹ ਕਿੱਦਾਂ? ਕਹਿੰਦੇ ਤੇਰੇ ਤੇ ਮੁਕਾਬਲਾ ਸਾਬਤ ਹੋ ਜਾਏਗਾ ਜਦੋਂ ਤੇਰੀ ਡਾਕਟਰੀ ਹੋਈ, ਤੇਰੇ ਪਲਸਤਰ ਵੀ ਲੱਗਣਗੇ, ਤੇਰੇ ਟਾਂਕੇ ਵੀ ਲੱਗਣਗੇ, ਤੇ ਤੇਰੇ ਤੇ ਮੁਕੱਦਮਾ ਸਾਬਤ ਹੋ ਜਾਏਗਾ ਕਿ ਤੂੰ ਕਤਲ ਕੀਤਾ, ਤੂੰ ਮੁਕਾਬਲਾ ਕੀਤਾ। ਮੈਂ ਮੁੰਡਿਆਂ ਨੂੰ ਉੱਥੇ ਜਿੰਨੇ ਵੀ ਜ਼ਖਮੀ ਸੀ, ਮੈਂ ਕਿਹਾ ਕਾਕਾ ਚਲੋ। ਅਸੀਂ ਉੱਥੋਂ ਜੋ ਨਿਕਲੇ ਹਾਂ ਤੁਗਲਕ ਰੋਡ ਥਾਣੇ ਤੋਂ, ਅਸੀਂ ਏਮਸ ਤੱਕ, ਜਿੱਥੇ ਅੱਜ ਦਿੱਲੀ ਹਾਰਟ ਹੈ, ਉੱਥੇ ਤੱਕ ਪੈਦਲ ਆਏ ਹਾਂ।
ਹੂੰ
ਕੋਈ ਸਾਨੂੰ ਟੈਕਸੀ ਨਾ ਰੋਕੇ, ਜੋ ਸਾਡੀ ਹਾਲਾਤ ਸੀ, ਕੋਈ ਸਕੂਟਰ ਨਾ ਹੋਏ। ਮੈਂ ਮੁੰਡਿਆਂ ਨੂੰ ਕਿਸੇ ਨੂੰ ਤਿਲਕ ਨਗਰ ਛੱਡਿਆ, ਕਿਸੇ ਨੂੰ ਕਿਤੇ ਛੱਡਿਆ। ਮੈਂ 7:30 ਵਜੇ ਰਾਤੀ ਆਪਣੇ ਘਰ ਪਹੁੰਚਦਾ ਤੇ ਮੇਰਾ ਨੌਕਰ ਬਾਹਰ ਖੜਾ, ਮੋਹਨ ਲਾਲ ਉਹਦਾ ਨਾਂ। ਅਰੇ ਮੇਰਾ ਨਾਂ ਘਰ ਦਾ ਬਿੱਟੂ ਸੀ। ਬਿੱਟੂ ਜੀ ਆਪ ਕਹਾਂ? ਮੈਂ ਕਿਹਾ क्यों, क्या हुआ? कहता सब तरफ फ़ोन आ रहे हैं कि बिट्टू जी को गोली लग गई है और तुम्हारी ਮੰਮੀ ਜੋ ਹੈ, ਬੀਜੀ ਮੇਰੇ, ਉਹ ਸਕੂਟਰ ਫੜ ਕੇ ਅਮਰ ਜਵਾਨ ਜੋਤੀ ਤੇ ਹਸਪਤਾਲਾਂ 'ਚ ਲੱਭਦੇ ਪਏ।
ਅੱਛਾ।
ਫਾਦਰ ਮੇਰੇ ਅਰੈਸਟਡ ਸੀਗੇ, ਵਾਪਸ ਪਾਰਲੀਮੈਂਟ ਸਟਰੀਟ ਥਾਣੇ ਪਹੁੰਚ ਚੁੱਕੇ ਸੀਗੇ। ਮੈਂ ਫਿਰ ਬੰਗਲਾ ਸਾਹਿਬ ਫੋਨ ਕੀਤਾ, ਮੇਰੇ ਕੋਲ ਉੱਥੋਂ ਦਾ ਨੰਬਰ ਸੀ।
ਫਿਰ ਇਹ ਗੱਲ ਕਿਹਨੇ ਕਹੀ ਕਿ ਗੋਲੀ ਲੱਗੀ? ਘਰ ਤੱਕ ਕਿਵੇਂ ਪਹੁੰਚੀ?
ਉੱਥੇ ਕਿਉਂਕਿ ਸਾਰਿਆਂ ਨੂੰ ਪਤਾ ਸੀਗਾ ਕਿ ਮਨਜੀਤ ਸਿੰਘ ਜਿਹੜਾ ਉਹ ਅਮਰ ਜਵਾਨ ਜੋਤੀ ਤੱਕ ਪਹੁੰਚ ਗਿਆ।
ਲੀਡ ਕਰ ਰਹੇ ਸੀ ਤੁਸੀਂ ਉਦੋਂ?
ਲੀਡ ਕਰ ਰਿਹਾ ਸੀ, ਮੈਂ ਮੁੰਡਿਆਂ ਨੂੰ ਲੀਡ ਕਰ ਰਿਹਾ ਸੀ।
ਹੂੰ ਹੂੰ
ਸਾਰਿਆਂ ਨੂੰ ਇਹ ਖਬਰ ਪਹੁੰਚ ਗਈ ਲੀਡ ਕਰਕੇ ਉੱਥੇ ਬੰਦੇ ਮਰੇ ਹੈ ਤੇ ਮਨਜੀਤ ਨੂੰ ਵੀ ਗੋਲੀ ਲੱਗੀ ਹੈ, ਕਿਉਂਕਿ ਮੈਂ ਕਿਤੇ ਅਵੇਲੇਬਲ ਹੀ ਨਹੀਂ ਸੀਗਾ।
ਹੂੰ
ਮੈਨੂੰ ਤੇ ਉਹਨਾਂ ਨੇ ਮਤਲਬ ਗੱਡੀ 'ਚ ਲੰਮਾ ਪਾਇਆ, ਫਿਰ ਦੁਬਾਰਾ ਮੈਂ ਉੱਠਿਆ ਵਾਂ, ਮੈਨੂੰ ਹੋਸ਼ ਆਈ ਹੈ, ਫਿਰ ਅਸੀਂ ਦੁਬਾਰਾ ਮਾਰ ਕੁੱਟ ਪੱਥਰ ਮਾਰਨੇ ਸ਼ੁਰੂ ਕੀਤੇ, ਫਿਰ ਸਾਨੂੰ ਕੁੱਟ ਪਈ ਹੈ। ਉਹ ਬੜਾ ਕੁਝ ਹੁੰਦਾ ਰਿਹਾ ਸਾਰਾ ਦਿਨ। ਮੈਂ ਉੱਥੋਂ ਬੰਗਲਾ ਸਾਹਿਬ ਫੋਨ ਕੀਤਾ, ਜਿਹਨੇ ਵੀ ਚੁੱਕਿਆ, ਮੈਂ ਕਿਹਾ ਪਾਰਲੀਮੈਂਟ ਸਟਰੀਟ ਨਾਲ ਹੈ, ਚਲੇ ਜਾ, ਜਥੇਦਾਰ ਜੀ ਨੂੰ ਕਹੋ ਮੈਨੂੰ ਘਰ ਫੋਨ ਕਰਨ। ਮੈਂ ਘਰ ਪਹੁੰਚਿਆ ਵਾਂ। ਬੰਦਾ ਭੱਜ ਕੇ ਗਿਆ, ਮੇਰੇ ਪਿਤਾ ਦਾ ਮੈਨੂੰ ਫੋਨ ਘਰ ਆਂਦਾ ਕਿ ਤੇਰਾ ਕੀ ਹਾਲ ਹੈ? ਮੈਂ ਕਿਹਾ ਪਾਪਾ ਜੀ ਮੇਰੀ ਬਾਂਹ ਟੁੱਟੀ ਹੈ ਔਰ ਮੇਰੇ ਸਿਰ 'ਚ ਟਾਂਕੇ ਲੱਗਣੇ ਨੇ, ਖੂਨ ਵਹਿ ਰਿਹਾ। ਉਹਨਾਂ ਨੇ ਮੈਨੂੰ ਆਖਿਆ ਕਿ ਤੂੰ ਕਿਸੇ ਸਰਕਾਰੀ ਹਸਪਤਾਲ 'ਚ ਨਾ ਜਾਈਂ। ਮੈਂ ਉਹਨਾਂ ਨੂੰ ਦੱਸਿਆ ਇੱਦਾਂ ਮੈਨੂੰ ਕਿਸੇ ਨੇ ਕਿਹਾ ਥਾਣੇ 'ਚੋਂ ਕਿ ਤੁਸੀਂ ਭੱਜੀ।
ਅੱਛਾ।
ਕਹਿੰਦਾ ਤੂੰ ਪ੍ਰਾਈਵੇਟ ਚਲੇ ਜਾ, ਸਾਡੇ ਨਾਲ ਡਾਕਟਰ ਹੀਰ ਰਹਿੰਦੇ ਸੀਗੇ, ਮੈਨੂੰ ਆਖਦੇ ਕਿ ਤੂੰ ਡਾਕਟਰ ਹੀਰ ਕੋਲ ਚਲੇ ਜਾ, ਉਹਨਾਂ ਕੋਲ ਜਾ, ਉਹ ਤੈਨੂੰ ਆਪੇ ਪ੍ਰਾਈਵੇਟ ਸਾਰਾ ਇਲਾਜ ਕਰਾਉਣਗੇ, ਪਲਸਤਰ ਪਲਸਤਰ ਜਿਹੜਾ ਲੱਗਣਾ, ਐਕਸਰੇ ਕਰਾਓ ਔਰ ਪਲਸਤਰ ਲਗਾਓ, ਸਰਕਾਰੀ ਹਸਪਤਾਲ ਨਹੀਂ ਜਾਣਾ। ਔਰ ਫਿਰ ਉਹਨਾਂ ਨੇ ਮੈਨੂੰ ਇੰਸਟਰਕਸ਼ਨਸ ਦਿੱਤੀਆਂ, ਕੱਲ੍ਹ ਤਿੰਨਾਂ ਦਾ ਸੰਸਕਾਰ ਇਕੱਠੇ ਕਰਨਾ, ਇਹ ਨਾ ਹੋਵੇ ਜਿਹੜੇ ਬੱਚੇ ਸ਼ਹੀਦ ਹੋਏ ਨੇ ਉਹ ਕਿਸੇ ਹੋਰ ਜਗ੍ਹਾ ਉਹਨਾਂ ਦੇ ਸੰਸਕਾਰ ਹੋ ਰਹੇ ਹੋਣ, ਕੋਹਲੀ ਸਾਹਿਬ ਦਾ ਕਿਤੇ ਹੋ ਰਿਹਾ ਹੋਵੇ, ਨਿਗਮਬੋਧ ਘਾਟ ਕਰਨਾ।
ਹੂੰ
ਔਰ ਕੱਲ੍ਹ ਵੀ ਤੁਸੀਂ ਉੱਥੇ ਪੂਰਾ ਦੰਗਾ ਕਰ ਦੇਣਾ ਉੱਥੇ, ਤਾਂ ਕਿ ਸਰਕਾਰ ਨੂੰ ਸਮਝ ਆ ਜਾਵੇ ਕਿ ਇਹਨਾਂ ਨੇ ਹੱਥ ਕਿਹਦੇ ਨਾਲ ਲਾ ਲਿਆ।
ਹੂੰ
ਅਗਲੇ ਦਿਨ ਨਿਗਮਬੋਧ ਘਾਟ ਸੰਸਕਾਰ ਹੁੰਦਾ, BSF ਕਾਲ ਹੋ ਚੁੱਕੀ ਸੀ, ਸ਼ੂਟ ਐਟ ਸਾਈਟ ਦੇ ਆਰਡਰ ਸੀਗੇ, ਮੇਰੇ ਪਲਸਤਰ ਲੱਗਾ ਸੀ।
ਹੂੰ ਤੇ ਤੁਹਾਡਾ ਮੋਟਿਵ ਕੀ ਸੀ ਕਿ ਜਾ ਕੇ ਅੱਗਾਂ ਲਾਉਣੀ ਹੈ?
ਨਹੀਂ, ਇੱਕ ਤਾਂ ਪਹਿਲੇ ਸੰਸਕਾਰ ਅਸੀਂ ਕਰਨਾ, ਜਦੋਂ ਸੰਸਕਾਰ ਹੋ ਜਾਵੇ ਉਹਦੇ ਬਾਅਦ ਸੁੱਕਾ ਨਹੀਂ ਜਾਣ ਦੇਣਾ।
ਹੂੰ ਹੂੰ
ਅਸੀਂ ਉਸ ਦਿਨ ਵੀ ਆਪਣਾ ਪ੍ਰੋਟੈਸਟ ਜ਼ਰੂਰ ਦਰਜ ਕਰਨਾ। ਉਹਦੇ ਸਾਹਮਣੇ ਹੀ ISBT ਹੈ, ਸਾਰਿਆਂ ਨੂੰ ਪਤਾ, ਕਸ਼ਮੀਰੀ ਗੇਟ ਨਿਗਮਬੋਧ ਘਾਟ ਦੇ ਦੂਜੇ ਪਾਸੇ, ਰਿੰਗ ਰੋਡ ਦੇ ਇੱਕ ਪਾਸੇ ਨਿਗਮਬੋਧ ਘਾਟ ਹੈ।
ਤੇ ਕਰਫਿਊ ਵਰਗਾ ਮਾਹੌਲ ਹੋ ਗਿਆ ਸੀ?
ਕਰਫਿਊ ਤੋਂ ਵੱਧ ਸੀ ਜੀ, ਪੂਰੀ ਨਵੀਂ ਦਿੱਲੀ ਬੰਦ ਸੀ, ਕਨੌਟ ਪਲੇਸ ਬੰਦ ਸੀ।
ਵੱਧ ਸੀਗਾ। ਤੇ ਸੰਸਕਾਰ 'ਚ ਫਿਰ ਲੋਕਾਂ ਨੂੰ, ਪਰਿਵਾਰਕ ਰਿਸ਼ਤੇਦਾਰਾਂ ਨੂੰ, ਪੰਥਕ ਲੋਕਾਂ ਨੂੰ ਆਉਣ ਨਹੀਂ ਦਿੱਤਾ ਗਿਆ?
ਨਹੀਂ, ਜਿਹੜੇ ਬਾਹਰ ਸੀ ਫੜ ਲਏ ਸੀ ਸਾਰੇ, ਬਾਹਰ ਕੋਈ ਲੀਡਰ ਰਿਹਾ ਹੀ ਨਹੀਂ ਸੀਗਾ।
ਫਿਰ ਸੰਸਕਾਰ ਤੇ ਕਿੰਨੇ ਕੁ ਲੋਕ ਪਹੁੰਚੇ?
ਦੁਨੀਆ ਹਜੂਮ ਸੀ, ਪੂਰੀ ਦਿੱਲੀ ਸਮਝ ਲਓ ਉਮੜ ਕੇ ਆਈ ਹੋਈ ਸੀਗੀ।
ਬਹੁਤ ਵੱਡੀ ਦੁਨੀਆ,
ਉਹ ਤਾਂ ਨਜ਼ਾਰਾ ਦੇਖਣ ਵਾਲਾ ਸੀਗਾ, ਜੋ ਉੱਥੇ ਲੋਕਾਂ 'ਚ ਗੁੱਸਾ ਸੀਗਾ, ਜੋ ਨਾਅਰੇ ਹੋ ਰਹੇ ਸੀਗੇ, ਜਥੇਦਾਰ ਅਵਤਾਰ ਸਿੰਘ ਕੋਹਲੀ ਅਮਰ ਰਵੇ, ਬੱਚਿਆਂ ਦੇ ਨਾਂ ਦੇ ਉੱਤੇ ਨਾਅਰੇ ਵੱਜਦੇ ਪਏ ਸੀਗੇ। ਮੈਂ ਉਹ ਚਾਰ ਪੰਜ ਮੁੰਡੇ ਲਏ ਤੇ ਅਸੀਂ ਅਮਰ ਜਵਾਨ ਜੋਤੀ ਚਲੇ ਗਏ। ਉੱਥੇ ਜਾ ਕੇ, ਸੌਰੀ, ਅਮਰ ਜਵਾਨ ਜੋਤੀ ਕਹਿ ਰਿਹਾ, ISBT ਚਲੇ ਗਏ।
ISBT।
ਉਹ ਤਿੰਨ ਬੱਸਾਂ ਨੂੰ ਅੱਗ ਲਾਈ, ਉਹ ਅੱਗ ਲਾਉਂਦੇ ਹੀ ਭੱਜ ਗਏ। ਮੈਂ ਆਪਣੀ ਛੋਟੀ ਕਿਰਪਾਨ ਕੱਢੀ, ਉਹਦਾ ਸੀਟ ਦਾ ਡੱਲਬ, ਹੁਣ ਮੈਂ ਤੁਹਾਡੇ ਇਸ ਤੇ ਦੱਸ ਰਿਹਾ ਸਾਰਾ ਕੁਝ, ਉਹਦਾ ਸੀਟ ਫਾੜੀ, ਉਹ ਚੋਂ ਡੱਲਬ ਕੱਢਿਆ। ਡੱਲਬ ਕੱਢ ਕੇ ਅਸੀਂ ਉਹਦੀ ਡੀਜ਼ਲ ਦੀ ਟੈਂਕੀ 'ਚ ਉਹਨੂੰ ਭਿਓ ਕੇ ਤੇ ਉਸ ਨੂੰ ਅੱਗ ਲਾ ਕੇ ਤੇ ਅਸੀਂ ਬੱਸਾਂ ਨੂੰ ਦੇ ਵਿੱਚ ਇੱਦਾਂ ਅੱਗ ਤਿੰਨ ਬੱਸਾਂ ਨੂੰ ਲਾਈ ਤੇ ਮੈਂ ਮੁੰਡਿਆਂ ਨੂੰ ਕਿਹਾ ਭੱਜੋ, ਕਿਉਂਕਿ BSF ਦੇ ਕੋਲ ਕਦੀ ਵੀ ਤੁਸੀਂ ਦੇਖ ਲੈਣਾ, CRPF ਵਾਲੇ ਕੋਲ ਲਾਠੀ ਹੋਏਗੀ, BSF ਵਾਲੇ ਕੋਲ ਲਾਠੀ ਨਹੀਂ, ਉਹਦੇ ਕੋਲ ਬੰਦੂਕ ਹੁੰਦੀ, ਉਹ ਸਿਰਫ ਗੋਲੀ ਮਾਰੇਗਾ ਜਦੋਂ ਮਾਰੇਗਾ।
ਹੂੰ ਹੂੰ
ਤੇ BSF ਕਾਲ ਹੋ ਚੁੱਕੀ ਸੀਗੀ। ਸੋ ਇਹ 5 ਨਵੰਬਰ ਨੂੰ ਅਮਰ ਜਵਾਨ ਜੋਤੀ ਹੋਇਆ ਸੀ।
ਹੂੰ।